ਜਿਹੜੀ ਲਿਬਰਲ ਪਾਰਟੀ ਆ, ਜਿਹਦੀਆਂ ਕਾਫੀ ਜਿਹੜੀਆਂ ਕੀ ਕਹਿੰਦੇ ਸੀਟਾਂ ਉਹ ਲੈ ਗਏ ਸੀਗੇ ਜ਼ਿਆਦਾ, ਪਰ ਮੈਜੋਰਿਟੀ ਨਹੀਂ ਉਹਨਾਂ ਦੀ ਬਣ ਸਕੀ। ਐਡਮਿੰਟਨ ਦੇ ਵਿੱਚ ਹੀ ਜਿਹੜੀ ਇੱਕ ਨਵੀਂ ਪਾਰਟੀ ਖੜੀ ਹੋ ਰਹੀ ਆ, ਰਿਪਬਲਿਕਨ ਪਾਰਟੀ ਆਫ ਅਲਬਰਟਾ, 1986 ਤੋਂ ਉੱਥੋਂ NDP party ਹੀ ਜਿੱਤਦੀ ਆ ਰਹੀ ਆ ਉਹ ਸੀਟ। ਤੇ ਉਹ ਪੂਰੀ ਉਮੀਦ ਹੈ ਕਿ ਨਾਹੀਦ ਨੈਂਸੀ ਹੋਰੀ ਉੱਥੋਂ ਜ਼ਰੂਰ ਜਿੱਤਣਗੇ।
ਇਸ ਵਾਰੀ ਵੀ
ਆਮ ਤੌਰ ਤੇ ਤੁਹਾਨੂੰ ਪਤਾ ਜਿਹੜੇ ਲੀਡਰ ਹੁੰਦੇ ਨਾ, ਉਹ ਹਮੇਸ਼ਾ ਉਦਾਂ ਦੀ ਸੀਟ ਤੇ ਜਾਂਦੇ ਜਿੱਥੇ ਉਹਨਾਂ ਨੂੰ ਸਿਕਿਉਰਡ ਹੋਵੇ ਵੀ ਹਾਂ ਵੀ ਇਹ ਜਿੱਤ ਹੀ ਜਾਣੀ ਹੈ।
ਜਿੱਥੇ ਸਿਕਿਉਰ ਹੋਵੇ।
ਸਰਵੇ ਆਇਆ, CBC ਵਾਲਿਆਂ ਦਾ ਸਰਵੇ ਸੀ, ਜਿਹਦੇ 'ਚ ਬੜੀ ਹੈਰਾਨੀਕੁਨ ਕਹਿ ਲਓ ਗੱਲਬਾਤ ਸਾਹਮਣੇ ਆਈ। ਉਹ ਕਹਿੰਦੇ ਵੀ ਜੇ ਅੱਜ ਇਲੈਕਸ਼ਨਾਂ ਹੋ ਜਾਣ ਤਾਂ ਡੈਨੀਅਲ ਸਮਿਥ ਦੀ ਜਿਹੜੀ ਪਾਪੂਲੈਰਿਟੀ ਆ, ਉਹ ਕਹਿੰਦੇ ਪਹਿਲਾਂ ਨਾਲੋਂ ਵੱਧ ਚੁੱਕੀ ਆ। ਮੁੱਦੇ ਉਹ ਗਿਣੇ ਮਿਣੇ ਹੈਗੇ, ਜਿੱਦਾਂ ਪਹਿਲਾ ਹੈਲਥ ਕੇਅਰ ਦਾ ਆ, ਦੂਸਰਾ ਹੈਗਾ ਐਜੂਕੇਸ਼ਨ ਦਾ, ਤੀਸਰਾ ਹੈਗਾ ਅਫੋਰਡੇਬਿਲਟੀ ਦਾ ਤੇ ਚੌਥਾ ਹੈਗਾ ਸਿਕਿਉਰਿਟੀ ਦਾ। ਹਸਪੀਟਲ ਦੇ ਵਿੱਚ ਜਾ ਕੇ ਐਮਰਜੈਂਸੀ 'ਚ ਵੇਟ ਕਰਨਾ ਪੈਂਦਾ, ਉਹ ਉਹਨਾਂ ਗੱਲਾਂ ਨੂੰ ਉਹ ਕਹਿੰਦੇ ਵੀ ਉਹ ਕੋਸ਼ਿਸ਼ ਹੋਵੇਗੀ ਕਿ ਉਹ ਜਿਹੜਾ ਵੇਟ ਟਾਈਮ ਹੈ ਘਟਾਇਆ ਜਾਵੇ। ਦੂਸਰਾ ਉਹ ਕਹਿੰਦੇ ਵੀ ਲੋਕਾਂ ਦੀ ਸਿਹਤ ਜੇ ਵਧੀਆ ਹੋਊਗੀ ਤੇ ਉਹ ਹਸਪਤਾਲ ਆਟੋਮੈਟਿਕਲੀ ਘੱਟ ਜਾਣਗੇ। ਅਲਬਰਟਾ ਦੇ ਵਿੱਚ ਜਿਹੜੀ ਪਾਪੂਲੇਸ਼ਨ ਯੰਗ ਹੋਣ ਕਰਕੇ ਔਰ ਦੂਸਰਾ ਹੈ ਵੀ ਇੱਥੇ ਥੋੜੀ ਇਨਕਮ ਦੂਸਰਿਆਂ ਸੂਬਿਆਂ ਨਾਲੋਂ ਜ਼ਿਆਦਾ ਹੋਣ ਕਾਰਨ ਇਹਨਾਂ ਦੀ ਕੰਟਰੀਬਿਊਸ਼ਨ ਜ਼ਿਆਦਾ ਹੋ ਜਾਂਦੀ ਹੈ। ਉੱਥੇ ਇਦਾਂ ਦੇ ਪਖੰਡ ਦਿਖਾਲੇ ਜਾਂਦੇ ਸੀ ਵੀ ਲਓ ਜੀ ਪੈਨਸ਼ਨ ਖਾਈ ਜਾਂਦੇ ਪੈਨਸ਼ਨ, ਪਰ ਜਦੋਂ ਉਹ ਰਿਫਾਰਮ ਪਾਰਟੀ ਵਾਲੇ ਖੁਦ ਉੱਥੇ MP ਬਣ ਕੇ ਗਏ, ਉਦੋਂ ਮਗਰੋਂ ਉਹ ਵੀ ਉਸੇ ਪੈਨਸ਼ਨ ਤੇ ਬਹਿ ਗਏ, ਫੇਰ ਕਿਸੇ ਨੇ ਗੱਲ ਨਹੀਂ ਕੀਤੀ ਵੀ ਉਹ ਪੈਨਸ਼ਨ ਬੰਦ ਕਰੋ ਜਾਂ ਨਾ ਕਰੋ। ਉਹ ਕਹਿੰਦਾ ਜੀ ਇਹਨਾਂ ਕੋਲ ਸਾਰੀ ਜਾਣਕਾਰੀ ਆਲਰੇਡੀ ਹੈਗੀ ਆ, ਪਰ ਇਹ ਟਵੀਟ ਇਦਾਂ ਦੀਆਂ ਗੱਲਾਂ ਤਾਂ ਕਰਦੇ ਤਾਂ ਕਿ ਇਹਨਾਂ ਦਾ ਜਿਹੜਾ ਬੇਸ ਆ ਉਹ ਭਖਿਆ ਰਵੇ। ਵੀ ਇਹਨਾਂ ਦੀ ਇੱਕ ਜਿਹੜੀ ਟ੍ਰੇਡ ਕੋਰਟ ਆ ਨਾ ਅਮਰੀਕਾ ਦੀ, ਉਹਨੇ ਉਹਦੇ ਤੇ ਰੋਕ ਲਾਤੀ। ਉਹ ਕਹਿੰਦੇ ਵੀ ਤੁਸੀਂ ਜਿਹੜੇ ਦੇਸ਼ਾਂ ਦੇ ਨਾਲ ਬੜੇ ਚਿਰਾਂ ਤੋਂ ਟ੍ਰੇਡਿੰਗ ਕਰ ਰਹੇ ਆ ਔਰ ਤੁਸੀਂ ਕਹਿ ਰਹੇ ਜੀ ਵੀ ਉਹ ਸਾਡੇ ਤੋਂ ਘੱਟ ਸਮਾਨ ਖਰੀਦ ਰਹੇ ਆ ਤੇ ਤੁਸੀਂ ਉਹਨਾਂ ਤੋਂ ਜ਼ਿਆਦਾ ਖਰੀਦ ਰਹੇ ਆ, ਤਾਂ ਇਹ ਤਾਂ ਕੋਈ ਗੱਲ ਨਾ ਬਣੀ। ਟੈਰਿਫ ਸਟੀਲ ਤੇ ਤਾਂ ਐਲੂਮੀਨੀਅਮ ਤੇ, ਹੁਣ ਉਹ ਕਹਿੰਦੇ ਜੀ ਅਸੀਂ 50% ਲਾਉਣਾ। ਆਪਣੇ ਵੱਖਰੇ ਵੱਖਰੇ ਜਿਹੜੇ ਪ੍ਰੀਮੀਅਰ ਹੈਗੇ, ਜਿਵੇਂ BC ਦੇ ਪ੍ਰੀਮੀਅਰ ਆ, ਉਹ ਵੀ ਏਸ਼ੀਆ ਦੇ ਟੂਰ ਤੇ ਜਾ ਰਹੇ ਆ, ਯਾਨੀ ਕਿ ਹੁਣ ਮਾਰਕੀਟਸ ਲੱਭੀਆਂ ਜਾ ਰਹੀਆਂ।
Channel Punjabi ਦੇਖ ਰਹੇ ਸਮੂਹ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਵਾਰ ਦੀ ਤਰ੍ਹਾਂ ਅਲਬਰਟਾ ਵੀਕਲੀ ਪ੍ਰੋਗਰਾਮ ਲੈ ਕੇ ਤੁਹਾਡੇ ਸਾਹਮਣੇ ਰੂਬਰੂ ਹੋ ਰਹੇ ਹਾਂ, ਜਿਹਦੇ ਵਿੱਚ ਕਿ ਅਲਬਰਟਾ ਦੇ ਮਸਲੇ, ਅਲਬਰਟਾ ਦੀਆਂ ਤਾਜ਼ਾ ਖਬਰਾਂ, ਜੋ ਕੁਝ ਵੀ ਰਾਜਨੀਤੀ ਦੇ ਵਿੱਚ ਤੇ ਹੋਰ ਆਸੇ-ਪਾਸੇ ਜੋ ਘਟਨਾਵਾਂ ਹੁੰਦੀਆਂ ਨੇ, ਉਹਨਾਂ ਬਾਰੇ ਅਸੀਂ ਖਾਸ ਚਰਚਾ ਕਰਦੇ ਹਾਂ ਇਸ ਪ੍ਰੋਗਰਾਮ ਦੇ ਵਿੱਚ। ਤੇ ਅੱਜ ਅਸੀਂ ਜਿਸ ਵਿਸ਼ੇ ਉੱਤੇ ਗੱਲ ਕਰਨ ਲੱਗੇ ਹਾਂ, ਉਹ ਇਲੈਕਸ਼ਨ ਦਾ ਮੁੱਦਾ ਹੈ। ਇੱਥੇ ਇਲੈਕਸ਼ਨ ਹੋਣ ਲੱਗੀ ਆ, ਅਸੀਂ ਉਹਦੇ ਬਾਰੇ ਗੱਲਬਾਤ ਕਰਨੀ ਆ। ਤੇ ਸਾਡੇ ਨਾਲ ਅੱਜ ਸਾਡੀ ਗੱਲਾਂ ਬਾਤਾਂ ਦਾ ਜਿਹੜਾ ਜਵਾਬ ਦੇਣਗੇ ਕੁਲਮੀਤ ਸੰਘਾ ਜੀ। ਉਹਨਾਂ ਨਾਲ ਆਪਾਂ ਤੁਹਾਡਾ ਪਹਿਲਾਂ ਰੂਬਰੂ ਕਰਵਾ ਦਈਏ। ਸੰਘਾ ਸਾਹਿਬ, ਜੀ ਆਇਆਂ ਨੂੰ ਜੀ, ਵਾਹਿਗੁਰੂ ਜੀ ਕਾ
ਧੰਨਵਾਦ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ। ਸੰਘਾ ਸਾਹਿਬ, ਹਜੇ ਹੁਣੀ ਪਹਿਲਾਂ ਫੈਡਰਲ ਦੀਆਂ ਇਲੈਕਸ਼ਨ ਹੋ ਕੇ ਹਟੀਆਂ ਨੇ, ਹੁਣ ਫੇਰ ਇਲੈਕਸ਼ਨ ਆ ਗਈਆਂ।
ਜੀ।
ਇਹ ਕੀ ਐਵੇਂ ਦਾ ਚੀਜ਼ ਪਈ ਵੀ ਇੱਕ ਵਾਰੀ ਪਹਿਲਾਂ ਇਲੈਕਸ਼ਨ ਹੋ ਕੇ ਹਟੀਆਂ, ਫਿਰ ਇਲੈਕਸ਼ਨ ਆ ਗਈਆਂ? ਤੇ
ਇਹ ਗੱਲ ਇੱਦਾਂ ਆ, ਦੇਖੋ ਤੁਹਾਨੂੰ ਪਤਾ ਆਪਾਂ ਡੈਮੋਕ੍ਰੈਟਿਕ ਮੁਲਕ ਵਿੱਚ ਰਹਿੰਦੇ ਆ, ਜਿੱਥੇ ਚੋਣਾਂ ਰਾਹੀਂ ਹੀ ਸਾਰੀ ਪ੍ਰਕਿਰਿਆ ਜਿਹੜੀ ਆ ਸਰਕਾਰਾਂ ਦੀ ਹੁੰਦੀ ਆ।
ਜੀ ਹੁੰਦੀ ਜੀ।
ਇਹ ਕਿਹਾ ਜਾਂਦਾ ਲੋਕ ਵੋਟਾਂ ਪਾਉਂਦੇ ਨੇ ਸਮੇਂ ਦੇ ਨਾਲ, ਕਿਤੇ 4 ਸਾਲ, ਕਿਤੇ 5 ਸਾਲ ਬਾਅਦ, ਕਿਤੇ 3 ਸਾਲ ਬਾਅਦ, ਤੇ ਉਹਦੇ ਨਾਲ ਫਿਰ ਲੋਕ ਜਿਹੜੀਆਂ ਸਰਕਾਰਾਂ ਆ ਉਹ ਬਦਲਦੇ ਆ।
ਜੀ। ਜੀ। ਹੂੰ। ਜੀ।
ਤੁਹਾਨੂੰ ਪਤਾ ਵੀ ਫੈਡਰਲ ਚੋਣਾਂ ਹੋ ਕੇ ਹਟੀਆਂ ਨੇ ਥੋੜ੍ਹੀ ਦੇਰ ਪਹਿਲਾਂ।
ਹੂੰ।
ਹਜੇ ਉਹਦੇ ਵਿੱਚ ਜਿਹੜੀ ਲਿਬਰਲ ਪਾਰਟੀ ਆ, ਜਿਹਦੀਆਂ ਕਾਫੀ ਜਿਹੜੀਆਂ ਕੀ ਕਹਿੰਦੇ ਸੀਟਾਂ ਉਹ ਲੈ ਗਏ ਸੀਗੇ ਜ਼ਿਆਦਾ, ਪਰ ਮੈਜੋਰਿਟੀ ਨਹੀਂ ਉਹਨਾਂ ਦੀ ਬਣ ਸਕੀ, ਇਹ ਮਤਲਬ ਵੀ ਉਹ ਆਪਣੇ ਆਪ ਦੇ ਵਿੱਚ ਸਰਕਾਰ ਬਣਾ ਸਕਦੇ।
ਹੂੰ। ਜੀ। ਹੂੰ।
ਇਸ ਕਰਕੇ ਉਹ ਖੈਰ ਜਿਹੜੇ ਮਾਰਕ ਕਾਰਨੀ ਹੋ ਰਹੇ ਆ, ਉਹ ਪ੍ਰਧਾਨ ਮੰਤਰੀ ਆ, ਕੋਸ਼ਿਸ਼ ਕਰ ਰਿਹਾ ਗਾਹਾਂ ਨੂੰ ਜਿਸ ਤਰ੍ਹਾਂ ਵੀ ਉਹ ਸਰਕਾਰ ਉਹਨਾਂ ਦੀ ਚੱਲੇਗੀ, ਪਤਾ ਲੱਗੇਗਾ ਆਉਣ ਵਾਲੇ ਸਮੇਂ ਦੇ ਵਿੱਚ।
ਹੂੰ। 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 ਜੀ।
ਹੁਣ ਜਿਹੜੀ ਆਪਣੇ ਅਲਬਰਟਾ ਦੀ ਗੱਲ ਆ ਰਹੀ ਹੈ, ਇੱਥੇ ਜਿੱਥੇ ਆਪਾਂ ਬੈਠੇ ਆ, ਅਲਬਰਟਾ ਦੇ ਵਿੱਚ ਤੁਹਾਨੂੰ ਯਾਦ ਹੋਣਾ ਜਿਹੜੇ ਨਾਹੀਦ ਨੈਂਸ਼ੀ ਹੋਰੀ ਨੇ, ਉਹ ਪਿਛਲੇ ਸਾਲ ਉਹਨਾਂ ਨੇ ਐਨਡੀਪੀ ਪਾਰਟੀ ਦੀ ਜਿਹੜੀ ਲੀਡਰਸ਼ਿਪ ਆ ਉਹ ਜਿੱਤ ਲਈ ਸੀਗੀ।
ਜੀ। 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 ਜੀ।
ਜਿੱਤਣ ਤੋਂ ਬਾਅਦ ਉਹਨਾਂ ਦੇ ਇੱਦਾਂ ਸੀ ਵੀ ਉਹਨਾਂ ਦੀ ਕੋਸ਼ਿਸ਼ ਹੈ ਵੀ ਉਹ ਛੇਤੀ ਤੋਂ ਛੇਤੀ ਲੈਜਿਸਲੇਚਰ ਵਿੱਚ ਪਹੁੰਚਣ, ਜਿੱਥੇ ਜਾ ਕੇ ਉਹਨਾਂ ਦੀ ਗੱਲਬਾਤ ਆ ਦੂਸਰੇ ਜਿਹੜੇ ਮੈਂਬਰਾਂ ਦੇ ਨਾਲ ਹੋ ਸਕੇ, ਸਰਕਾਰ ਦੇ ਜਿਹੜੇ ਅਹੁਦੇਦਾਰ ਨੇ, ਮਿਨਿਸਟਰ, ਉਹਨਾਂ ਤੋਂ ਸਵਾਲ ਪੁੱਛੇ ਜਾ ਸਕਣ।
ਜੀ। ਜੀ। ਜੀ।
ਪਰ ਉਹਨਾਂ ਨੂੰ ਹਜੇ ਮੌਕਾ ਨਹੀਂ ਸੀ ਮਿਲ ਰਿਹਾ ਭਈ, ਕਿਉਂਕਿ ਪ੍ਰੀਮੀਅਰ ਨੇ ਕਾਲ ਕਰਨੀ ਹੁੰਦੀ ਹੈ ਇਲੈਕਸ਼ਨ।
ਹਾਂਜੀ।
ਸੋ ਹੁਣ ਉਹਨਾਂ ਨੇ ਉਹ ਇਲੈਕਸ਼ਨ ਕਾਲ ਕਰ ਦਿੱਤੀ ਜੀ। ਤਿੰਨ ਥਾਵਾਂ ਤੇ ਇਹ ਜਿਹੜੀਆਂ ਆਪਣੇ ਪੰਜਾਬੀ 'ਚ ਆਪਾਂ ਕਹਿੰਦੇ ਨੇ ਜਿਮਨੀ ਚੋਣਾਂ ਹੋ ਰਹੀਆਂ, ਬਾਈ ਇਲੈਕਸ਼ਨਸ।
ਓਕੇ। ਜੀ।
ਇੱਕ ਹੈ ਕਾਂਸਟੀਚੁਐਂਸੀ ਜਿੱਥੇ ਰੇਚਲ ਨੋਟਲੀ ਹੋਰੀ ਪਹਿਲਾਂ ਜਿਹੜੇ ਐਨਡੀਪੀ ਦੇ ਲੀਡਰ ਵੀ ਸੀਗੇ ਔਰ ਉਹ ਪ੍ਰੀਮੀਅਰ ਵੀ ਰਹੇ ਨੇ।
ਖੜੇ ਹੁੰਦੇ ਸੀਗੇ। ਹਾਂਜੀ। ਜੀ।
ਉਹ ਐਡਮਿੰਟਨ ਸਟ੍ਰੈਥਕੋਨਾ ਤੋਂ ਉਹਨਾਂ ਨੇ ਆਪਣੀ ਸੀਟ ਜਿੱਤੀ ਸੀ ਤੇ ਜਦੋਂ ਉਹਨਾਂ ਰਿਜ਼ਾਈਨ ਦੇ ਦਿੱਤੇ, ਉਹ ਸੀਟ ਖਾਲੀ ਹੋ ਗਈ।
ਖਾਲੀ ਹੋ ਗਈ, ਹਾਂਜੀ।
ਤਾਂ ਹੁਣ ਉਸੇ ਹੀ ਸੀਟ ਤੋਂ ਨਾਹੀਦ ਨੈਂਸ਼ੀ ਹੋਰੀ ਕੋਸ਼ਿਸ਼ ਕਰ ਰਿਹਾ ਵੀ ਉਹ ਉੱਥੋਂ ਸੀਟ ਜਿੱਤ ਕੇ ਤੇ ਅਲਬਰਟਾ ਲੈਜਿਸਲੇਚਰ ਵਿੱਚ ਪਹੁੰਚਣ।
ਇਹ ਜਦੋਂ ਦਾ ਨੋਟਲੀ ਨੇ ਇਹ ਸੀਟ ਛੱਡੀ ਸੀ, ਉਸ ਤੋਂ ਬਾਅਦ ਇਹ ਤਾਂ ਖਾਲੀ ਚੱਲੀ ਆ ਰਹੀ ਸੀ।
ਉਹ ਖਾਲੀ ਚਲੀ ਆ ਰਹੀ ਉਦੋਂ ਦੀ।
ਓਕੇ।
ਅੱਛਾ, ਉਦੋਂ ਬਾਅਦ ਇੱਕ ਸੀਟ ਤੁਹਾਨੂੰ ਪਤਾ ਹੋਣਾ ਕਿ ਜਿਹੜੇ ਆਪਣੇ ਰੋਡ ਲਇਓਲਾ ਹੁਰੀ, ਜਿਹੜੇ ਪਿਛਲੇ ਤਿੰਨ ਵਾਰੀ ਉਹਨਾਂ ਨੇ ਇਲੈਕਸ਼ਨ ਜਿੱਤੀ ਸੀਗੀ, ਤਿੰਨ ਵਾਰ ਐਮਐਲਏ ਬਣੇ ਉੱਥੋਂ, ਉਹ ਹੈਗੀ, ਹਾਂਜੀ, ਐਡਮਿੰਟਨ ਐਲਰਸਲੀ ਦੀ ਸੀਟ ਆ ਉਹ।
ਜੀ। NDP ਵੱਲੋਂ। ਓਕੇ। ਓਕੇ ਜੀ।
ਉਹ ਐਨਡੀਪੀ ਪਾਰਟੀ ਦੇ ਸੀ। ਅੱਛਾ, ਉਹ ਜਦੋਂ ਆ ਪਿੱਛੇ ਫੈਡਰਲ ਚੋਣਾਂ ਹੋਈਆਂ, ਉਹਨਾਂ ਨੂੰ ਲੱਗਾ ਵੀ ਹੁਣ ਉਹ ਮਤਲਬ ਫੈਡਰਲੀ ਬਿਹਤਰ ਜਾ ਕੇ ਕੰਮ ਕਾਰ ਕਰ ਸਕਦੇ ਆ, ਪਰ ਉਹਨਾਂ ਨੂੰ ਉਸ ਵੇਲੇ ਐਨਡੀਪੀ ਪਾਰਟੀ ਨੇ ਕਿਹਾ ਵੀ ਭਾਈ ਤੁਹਾਨੂੰ ਰਿਜ਼ਾਈਨ ਕਰਨਾ ਪਏਗਾ ਐਨਡੀਪੀ ਪਾਰਟੀ ਤੋਂ, ਕਿਉਂਕਿ ਤੁਸੀਂ ਇਲੈਕਸ਼ਨ ਲਿਬਰਲ ਪਾਰਟੀ ਲਈ ਰਨ ਕਰ ਰਹੇ ਹੋ।
ਜੀ। ਹਾਂਜੀ। ਹੂੰ ਹੂੰ ਕਰ ਰਹੇ ਹੋ, ਹਾਂਜੀ।
ਸੋ ਉਹ ਜਿਹੜੀ ਜੀ ਇੱਧਰੋਂ ਉਹਨਾਂ ਨੇ ਰਿਜ਼ਾਈਨ ਦੇ ਦਿੱਤਾ।
ਓਕੇ।
ਰਿਜ਼ਾਈਨ ਦੇ ਦਿੱਤਾ ਤੇ ਉਹਨਾਂ ਵਾਲੀ ਸੀਟ ਵੀ ਖਾਲੀ ਹੋ ਗਈ।
ਖਾਲੀ ਹੋ ਗਈ।
ਹਾਲਾਂਕਿ ਉਹ ਉਧਰ ਲਿਬਰਲ ਪਾਰਟੀ 'ਚ ਜਾ ਕੇ, ਲਿਬਰਲ ਪਾਰਟੀ ਤੋਂ ਵੀ ਉਹਨਾਂ ਨੂੰ ਜਵਾਬ ਮਿਲ ਗਿਆ, ਫਿਰ ਉਹ ਇੰਡੀਪੈਂਡੈਂਟ ਹੀ ਉਹਨਾਂ ਨੇ ਇਲੈਕਸ਼ਨ ਲੜੀ।
ਇਹ ਵੀ ਇੱਕ ਬੜਾ ਮਸਲਾ ਜਿਹਾ ਹੋਇਆ ਸੀਗਾ ਜਿੱਥੋਂ ਉਹਨਾਂ ਨੂੰ ਉਹਨਾਂ ਦੀ ਸੀਟ ਕੈਂਸਲ ਕਰਤੀ।
ਬੜਾ ਉਹ ਗੱਲ ਜੀ, ਉਹਨਾਂ ਨੇ ਕੋਈ ਪੁਰਾਣਾ ਮਸਲਾ ਕੱਢ ਲਿਆਂਦਾ ਕਿਤੇ ਅਖਬਾਰ ਦੇ ਵਿੱਚ, ਉਹਨਾਂ ਦੀ ਕੋਈ ਸਟੇਟਮੈਂਟ ਸੀਗੀ, ਉਹ ਕਹਿੰਦੇ ਵੀ ਮੈਂ ਉਹ ਸਟੇਟਮੈਂਟ ਲਈ ਅੱਜ ਵੀ ਖੜ੍ਹਾ।
ਹੂੰ ਹੂੰ ਹੂੰ
ਮਤਲਬ ਜਿੱਥੋਂ ਤੁਹਾਨੂੰ ਪਤਾ ਲੱਗਦਾ ਵੀ ਜਿਹੜੇ ਲੋਕਾਂ ਲਈ ਕੰਮ ਕਾਰ ਕਰਨ ਵਾਲੇ ਵਿਅਕਤੀ ਹੈ ਨਾ, ਉਹਨਾਂ ਨੂੰ ਇੱਦਾਂ ਦੇ ਜਿਹੜੀਆਂ ਚੈਲੰਜਸ ਜ਼ਰੂਰ ਆਉਣਗੇ, ਕਿਉਂਕਿ ਉਹਨਾਂ ਨੇ ਉਹ ਗੱਲਾਂ ਬਾਤਾਂ ਕੀਤੀਆਂ ਹੁੰਦੀਆਂ ਨੇ।
ਬੰਦੇ ਹੈਗੇ, ਹਾਂਜੀ, ਚੱਲਣੇ ਪੈਂਦੇ ਨੇ ਜੀ। ਕੀਤੀ ਜਾਂਦੀ ਜਾਂ।
ਅੱਛਾ, ਉਹ ਲਿਬਰਲ ਪਾਰਟੀ ਉਹਨਾਂ ਨੂੰ ਸੀਟ ਨਾ ਦਿੱਤੀ ਤੇ ਉਹ ਇੰਡੀਪੈਂਡੈਂਟ ਫਿਰ ਉਹਨਾਂ ਨੂੰ ਇਲੈਕਸ਼ਨ ਲੜਨੀ ਪਈ।
ਜੀ।
ਔਰ ਉਹ ਟਿਮ ਉੱਪਲ ਹੋਰਾਂ ਦੇ ਮੁਕਾਬਲੇ ਸੀ, ਜਿੱਥੇ ਟਿਮ ਹੋਰੀ ਆਲਰੇਡੀ ਪਹਿਲਾਂ ਤਿੰਨ ਵਾਰੀ ਆਪਣੀ ਸੀਟ ਜਿੱਤ ਚੁੱਕੇ ਨੇ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਲਈ।
ਹਾਂਜੀ ਜੀ। ਹੂੰ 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 ਹੂੰ
ਸੋ ਰੋਡ ਲੇਓਲਾ ਹੋਰੀ ਹਾਰ ਗਏ ਤੇ ਇਹ ਜਿਹੜੀ ਸੀਟ ਸੀਗੀ ਐਡਮਿੰਟਨ ਐਲਰਸਲੀ ਦੀ ਐਮਐਲਏ ਦੀ, ਇਹ ਵੀ ਖਾਲੀ ਹੋ ਗਈ।
ਹੂੰ ਹਾਂਜੀ। ਓਕੇ ਜੀ।
ਸੋ ਤਿੰਨ ਹੋ ਗਈਆਂ, ਦੋ ਹੋ ਗਈਆਂ।
ਹਾਂਜੀ, ਦੋ ਗਈਆਂ।
ਤੇ ਤੀਸਰੀ ਇੱਕ ਸੀਟ ਹੈਗੀ ਆ ਜੀ ਓਲਡਸ ਡਿਡਸਬਰੀ 3 ਹਿਲਸ ਦਾ ਇਲਾਕਾ, ਜਿੱਥੇ ਮਿਸਟਰ ਕੂਪਰ ਹੁੰਦੇ ਸੀ, ਨੇਥਨ ਕੂਪਰ, ਜਿਹੜੇ ਸਪੀਕਰ ਸੀਗੇ ਲੈਜਿਸਲੇਚਰ ਦੇ ਵਿੱਚ।
ਓਕੇ। ਓਕੇ।
ਉਹਨਾਂ ਨੇ ਰਿਜ਼ਾਈਨ ਕਰ ਦਿੱਤਾ। ਉਹਨਾਂ ਨੂੰ ਆਪਣਾ ਕੈਨੇਡਾ ਦਾ ਰਿਪਰੈਜ਼ੈਂਟੇਟਿਵ ਬਣਾ ਕੇ ਅਮਰੀਕਾ ਭੇਜ ਦਿੱਤਾ ਗਿਆ।
ਹੂੰ
ਜਦੋਂ ਦਾ ਇਹ ਤੁਹਾਨੂੰ ਪਤਾ ਆ ਟੈਰਿਫਸ ਦੀ ਗੱਲਬਾਤ ਚੱਲਣੀ ਸ਼ੁਰੂ ਹੋਈ ਹੈ ਨਾ, ਕਾਫੀ ਉਦੋਂ ਦਾ ਇਹ ਹਿਲਜੁਲ ਹੋ ਰਹੀ ਆ।
ਹੂੰ ਜੀ।
ਆਪਣੇ ਪ੍ਰੀਮੀਅਰ ਡੈਨੀਅਲ ਸਮਿਥ ਹੋਰੀ ਵੀ ਚੱਕਰ ਲਾ ਕੇ ਆਏ ਅਮਰੀਕਾ ਦੇ ਵਿੱਚ ਵੀ ਇਹ ਜਿਹੜੇ ਟੈਰਿਫਸ ਵਾਲੀ ਗੱਲ ਆ ਉਹ ਕਿਸੇ ਤਰ੍ਹਾਂ ਟਲ ਜਾਏ ਜਾਂ ਜਿਹੜੇ ਉੱਥੋਂ ਦੇ ਹੋਰ ਲੋਕ ਨੇ ਉਹਨਾਂ ਦੇ ਨਾਲ ਗੱਲਬਾਤ ਜਿਹੜੀ ਆ ਉਹ ਕਰ ਸਕਣ।
ਅਮਰੀਕਾ ਦੇ, ਹਾਂਜੀ ਬਿਲਕੁਲ। ਹੂੰ ਹਾਂਜੀ।
ਸੋ ਇਸ ਕਰਕੇ ਨੇਥਨ ਕੂਪਰ ਹੋਰਾਂ ਨੂੰ ਉੱਥੇ ਭੇਜ ਦਿੱਤਾ ਗਿਆ, ਸੋ ਉਹਨਾਂ ਵਾਲੀ ਸੀਟ ਵੀ ਖਾਲੀ ਹੋ ਗਈ।
ਹੂੰ ਜੀ।
ਸੋ ਇਹ ਤਿੰਨ ਸੀਟਾਂ ਦੇ ਉੱਤੇ ਹੁਣ ਜਿਹੜੀ ਹੈ ਜੀ ਇਲੈਕਸ਼ਨ ਹੋਣ ਜਾ ਰਹੀ ਆ।
ਜੀ।
ਉਹਦੇ ਵਿੱਚ ਹੁਣ ਜਿਹੜੇ ਸਟ੍ਰੈਥਕੋਨਾ ਤੋਂ, ਜਿਵੇਂ ਮੈਂ ਤੁਹਾਨੂੰ ਦੱਸਿਆ, ਨਾਹੀਦ ਨੈਂਸੀ ਹੋਰੀ ਉਹ ਸੀਟ ਜਿਹੜੀ ਹੈ ਜਿੱਤਣ ਦੀ ਕੋਸ਼ਿਸ਼ ਕਰਨਗੇ।
ਹੂੰ ਹੂੰ ਹੂੰ
ਔਰ ਬੜੀ ਹੈਰਾਨੀ ਹੋ ਰਹੀ ਹੈ ਕਿ ਐਡਮਿੰਟਨ ਦੇ ਵਿੱਚ ਹੀ ਜਿਹੜੀ ਇੱਕ ਨਵੀਂ ਪਾਰਟੀ ਖੜ੍ਹੀ ਹੋ ਰਹੀ ਹੈ, ਰਿਪਬਲਿਕਨ ਪਾਰਟੀ ਆਫ ਅਲਬਰਟਾ।
ਹਾਂਜੀ।
ਇਹ ਪਹਿਲਾਂ ਤਾਂ ਨਹੀਂ ਸੀ ਸੁਣੀ, ਇਹ ਹੁਣੀ ਉਹ ਪਾਰਟੀ ਉਹਨਾਂ ਰਜਿਸਟਰ ਕਰਾਈ ਆ।
ਜੀ।
ਉਹਦੀ ਇੱਕ ਕੈਂਡੀਡੇਟ ਹੈ ਰਵੀਨਾ ਚਾਂਦ।
ਓਕੇ ਜੀ।
ਉਹ ਇਸ ਪਾਰਟੀ ਲਈ ਉੱਥੋਂ ਕੈਂਡੀਡੇਟ ਬਣ ਗਈ ਆ।
ਹੂੰ
ਔਰ ਡਾਰਬੀ ਰੇ ਕਰਾਊਚ ਜਿਹੜੀ ਆ ਜੀ, ਉਹ ਰਨ ਕਰ ਰਹੀ ਆ ਯੂਨਾਈਟਿਡ ਕੰਜ਼ਰਵੇਟਿਵ ਪਾਰਟੀ ਲਈ।
ਹੂੰ ਕੰਜ਼ਰਵੇਟਿਵ ਪਾਰਟੀ ਤੇ। ਓਕੇ।
ਉਹ ਹੈ ਨੇ ਕਮਿਊਨੀਕੇਸ਼ਨ, ਕੀ ਕਹਿੰਦੇ, ਸਟ੍ਰੈਟਜਿਸਟ।
ਹੂੰ
ਉਹ ਉਹਨਾਂ ਨੂੰ UCP ਨੇ ਖੜਿਆ ਕੀਤਾ ਉੱਥੇ ਉਹਨਾਂ ਨੂੰ।
ਖੜ੍ਹੇ ਕੀਤਾ ਆ। ਹੂੰ
ਔਰ ਉੱਥੇ ਦੇਖੋ, ਉਹ ਬੜੇ ਦੇਰ ਤੋਂ ਨਾ, 1986 ਤੋਂ ਉੱਥੋਂ NDP party ਹੀ ਜਿੱਤਦੀ ਆ ਰਹੀ ਆ ਉਹ ਸੀਟ।
ਹੂੰ ਓਕੇ।
ਤੇ ਉਹ ਪੂਰੀ ਉਮੀਦ ਹੈ ਕਿ Nahid Nancy ਹੋਰੀ ਉੱਥੋਂ ਜ਼ਰੂਰ ਜਿੱਤਣਗੇ।
ਇਸ ਵਾਰੀ ਵੀ NDP। ਹੂੰ ਜੀ
ਪਰ ਤੁਹਾਨੂੰ ਪਤਾ ਜੇ ਇਸ ਤਰ੍ਹਾਂ ਦਾ ਮਾਹੌਲ ਬਣਦਾ ਜੀ, ਕਦੇ ਕੋਈ ਪਤਾ ਨਹੀਂ ਲੱਗਦਾ ਵੀ ਕੀ ਹੋ ਸਕਦਾ।
ਜੀ।
ਪਰ ਉਹ ਆਮ ਤੌਰ ਤੇ ਤੁਹਾਨੂੰ ਪਤਾ ਜਿਹੜੇ ਲੀਡਰ ਹੁੰਦੇ ਨਾ, ਉਹ ਹਮੇਸ਼ਾ ਉੱਦਾਂ ਦੀ ਸੀਟ ਤੇ ਜਾਂਦੇ ਜਿੱਥੇ ਉਹਨਾਂ ਨੂੰ ਸਿਕਿਉਰਡ ਹੋਵੇ ਵੀ ਹਾਂ ਵੀ ਇਹ ਜਿੱਤ ਹੀ ਜਾਣੀ ਆ।
ਜਿੱਥੇ ਸਿਕਿਉਰ ਹੋਵੇ, ਜਿੱਤੀ ਜਾਣੀ ਆ।
ਜਿੱਦਾਂ ਆਪਣੇ ਫੈਡਰਲ ਜਿਹੜੇ ਹੈ ਨੇ ਕੰਜ਼ਰਵੇਟਿਵ ਪਾਰਟੀ ਦੇ ਲੀਡਰ, ਉਹ ਵੀ ਤੁਹਾਨੂੰ ਪਤਾ ਆਟਵਾ ਤੋਂ ਆਪਣੀ ਸੀਟ ਹਾਰ ਗਏ।
ਹੂੰ ਹਾਂਜੀ।
ਹੁਣ ਉਹ ਅਲਬਰਟਾ ਦੇ ਵਿੱਚ ਆਏ ਨੇ,
ਤੇ ਆਏ ਨੇ ਜਿੱਥੇ ਬੰਦਾ ਹਮੇਸ਼ਾ ਜਿੱਤਦਾ ਰਿਹਾ ਤੇ ਹੁਣ ਉੱਥੋਂ ਦੀ ਆਪਣੀ ਉਹ ਛੱਡ ਗਿਆ ਸੀਟ।
ਉਹ ਛੱਡ ਗਿਆ ਤੇ ਤਾਂ ਕਿ ਇਹ ਜਿੱਤਣ।
ਹਾਂ, ਜਿੱਤਣਾ।
ਸੋ ਇਸੇ ਕਰਕੇ ਇਹ ਹੁਣ ਨਾਹੀਦ ਨੈਂਸੀ ਹੋਰੀ ਕੋਸ਼ਿਸ਼ ਹੈ ਕਿ ਉੱਥੇ।
ਮਤਲਬ ਰਾਜਨੀਤੀ ਜਿੱਥੇ ਮਰਜ਼ੀ ਜਾ ਕੇ ਦੇਖ ਲਈਏ, ਚਾਹੇ ਇੰਡੀਆ ਦੇ ਵਿੱਚ ਦੇਖ ਲਈਏ, ਤੇ ਹਿਸਾਬ ਕਿਤਾਬ ਸੇਮ ਜਿਹਾ ਹੀ ਆ ਜਾਂਦਾ।
ਬਿਲਕੁਲ ਜੀ, ਉੱਦਾਂ ਦਾ ਹੀ ਕੰਮ ਚੱਲਦਾ। ਥੋੜਾ ਉਹ ਮਤਲਬ ਫਰਕ ਡਿਗਰੀ ਥੋੜਾ ਥੋੜਾ ਜਿਹਾ ਫਰਕ ਹੋਊਗਾ।
ਪਰ ਹਾਂ, ਡਿਗਨਿਟੀ ਫਰਕ ਪੈਂਦਾ ਜਾਂ।
ਅੱਛਾ, ਹੁਣ ਜਿਹੜੀ ਹੈਗੀ ਆ ਓਲਡਸ ਡਿਡਸਬਰੀ 3 ਹਿਲਸ ਦੀ ਰਾਈਡਿੰਗ, ਉੱਥੇ ਜਿਹੜੀ UCP party ਨੂੰ ਰਿਪਰੈਜ਼ੈਂਟ ਕਰ ਰਹੀ ਉਹ ਹੈਗੀ ਆ ਤਾਰਾ ਸਾਇਰ।
ਹਾਂਜੀ ਜੀ। ਓਕੇ ਜੀ।
ਉਹ ਫਾਰਮਰਸ ਦੀ ਇੱਕ ਕਿਸਮ ਦੀ ਰਿਪਰੈਜ਼ੈਂਟੇਟਿਵ ਆ ਉੱਥੇ, ਔਰ ਉਹਦੀ ਲੋਕਾਂ ਨੂੰ ਪੂਰੀ ਆਸ ਹੈ ਜੀ ਵੀ ਕਿਉਂਕਿ ਫਾਰਮਿੰਗ ਏਰੀਆ ਬਹੁਤ ਸਾਰਾ, ਔਰ ਉਹ ਜਿਹੜੀ ਆ ਉੱਥੋਂ ਉਹ ਕਹਿੰਦੇ ਵੀ ਸੀਟ ਉਹਨੇ ਜਿੱਤ ਜਾਣੀ।
ਹੂੰ ਹਾਂ,
ਪਰ ਉਹਦੇ ਮੁਕਾਬਲੇ ਤੇ ਰਿਪਬਲਿਕਨ ਪਾਰਟੀ ਜਿਹੜੀ ਆ ਨਾ, ਉਹਦਾ ਲੀਡਰ ਆ ਜਿਹੜਾ ਕੈਮਰਨ ਡੇਵੀਜ਼, ਉਹ ਉੱਥੋਂ ਇਲੈਕਸ਼ਨ ਲੜ ਰਿਹਾ।
ਜਿੱਤ ਜਾਣੀ ਹੈ। ਓ ਹੂੰ ਓਕੇ ਜੀ।
ਕੈਮਰਨ ਡੇਵੀਜ਼ ਉਹਦੇ ਉਲਟ ਤਾਰਾ ਸਾਇਰ ਦੇ।
ਹਾਂਜੀ।
ਅੱਛਾ, ਤੀਸਰਾ ਹੈਗਾ ਉੱਥੋਂ NDP party ਲਈ ਉਹਨਾਂ ਨੇ ਪਹਿਲਾਂ ਤਾਂ ਕਾਫੀ ਦੇਰ ਮੇਰੇ ਖਿਆਲ ਜੀ ਨਹੀਂ ਸੀ ਖੜ੍ਹੇ ਕੀਤਾ, ਹੁਣ ਪਤਾ ਲੱਗਾ ਸ਼ਾਇਦ ਮਿਸਟਰ ਟੇਜ਼ ਹੈ ਜਿਹੜੇ ਉੱਥੋਂ ਖੜ੍ਹੇ ਹੋ ਰਹੇ ਨੇ NDP party ਲਈ।
ਓਕੇ ਜੀ।
ਅੱਛਾ, ਹੁਣ ਰਿਪਬਲਿਕਨ ਪਾਰਟੀ ਦੀ ਇਹ ਗੱਲ ਆ ਰਹੀ ਆ, ਉਹ ਕਹਿੰਦੇ ਵੀ ਜੇ ਤਾਂ ਅਸੀਂ ਜਿੱਤ ਗਏ ਤੇ ਤਾਂ ਵੀ ਪੌਂ 12, ਅੱਛਾ ਜੇ ਨਹੀਂ ਵੀ ਜਿੱਤਦੇ ਤਾਂ ਉਹ ਕਹਿੰਦੇ ਸਾਡੀਆਂ ਤਾਂ ਵੀ ਪੌਂ 12 ਆ।
ਹੂੰ ਤਾਂ ਗੋਡਿਆ। ਹਾਂ,
ਉਹਦਾ ਮਤਲਬ ਇਹ ਆ ਵੀ ਸਾਡਾ ਜਿਹੜੀ ਮੂਵਮੈਂਟ ਚੱਲ ਰਹੀ ਆ ਉਹਨੂੰ ਚੰਗਾ ਹੁਲਾਰਾ ਮਿਲੂਗਾ।
ਉਹ ਪਬਲਿਕ ਦੇ ਵਿੱਚ ਜਾਵੇ, ਹੁਲਾਰਾ ਮਿਲੂਗਾ ਵੀ ਜੇ ਜਿੱਤੇ ਤਾਂ ਵੀ ਠੀਕ ਹੈ, ਜੇ ਨਹੀਂ ਜਿੱਤੇ ਤਾਂ ਵੀ ਲੋਕਾਂ ਦੀ ਨਜ਼ਰਾਂ ਦੇ ਵਿੱਚ ਤਾਂ ਆਵਾਂਗੇ ਵੀ ਹਾਂ, ਇਹ ਪਾਰਟੀ ਖੜੀ ਆ।
ਬਿਲਕੁਲ ਬਿਲਕੁਲ।
ਤੇ ਇਹਨਾਂ ਦਾ ਜਿਹੜੀ ਰਿਪਬਲਿਕਨ ਪਾਰਟੀ ਹੈਗੀ ਆ, ਇਹਨਾਂ ਦਾ ਮੇਨ ਮਨੋਰਥ ਕੀ ਹੈ? ਜਿਵੇਂ ਕੰਜ਼ਰਵੇਟਿਵ ਪਾਰਟੀ ਦਾ ਆਪਣਾ ਹੈਗਾ ਰੁਝਾਨ ਹਨਾ, ਜਾਂ ਲਿਬਰਲ ਦੇ ਆਪਣੇ ਵੱਖਰੇ ਰੂਲ ਰੈਗੂਲੇਸ਼ਨ ਹੈਗੇ ਨੇ, ਤੇ ਇਹਨਾਂ ਦਾ ਕੀ ਹੈ, ਇਹ ਕਿਸ ਚੀਜ਼ ਦੇ ਉੱਤੇ, ਕਿਸ ਬਿਨਾਹ ਦੇ ਉੱਤੇ ਇਹ ਸੱਤਾ ਦੇ ਵਿੱਚ ਆਉਣਾ ਚਾਹੁੰਦੇ ਨੇ?
ਤੁਹਾਨੂੰ ਪਤਾ ਵੀ ਜਿਹੜਾ ਅਲਬਰਟਾ ਦੇ ਵਿੱਚ ਨਾ ਵੈਸੇ ਜਦੋਂ ਦਾ ਇੱਥੇ ਤੇਲ ਜਿਹੜਾ ਵੱਡੀ ਮਾਤਰਾ ਵਿੱਚ ਇਹਨਾਂ ਨੇ ਕੱਢਣਾ ਸ਼ੁਰੂ ਕੀਤਾ ਧਰਤੀ ਚੋਂ, ਉਦੋਂ ਵੀ ਜਿਹੜੀ ਫੈਡਰਲ ਸਰਕਾਰ ਆ ਉਹਨੇ ਇੱਕ ਪਾਲਿਸੀਜ਼ ਲਿਆਉਣੀ ਚਾਹੀ ਸੀਗੀ।
ਹਾਂਜੀ ਜੀ, ਹਾਂਜੀ ਜੀ।
ਉਹਦੇ ਤੋਂ ਇਹਨਾਂ ਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਵੀ ਸਾਡੇ ਕੋਲੋਂ ਜਿਵੇਂ ਨਾ ਮਤਲਬ ਛਾਪਾ ਮਾਰ ਰਹੀ ਹੈ ਫੈਡਰਲ ਗੌਰਮੈਂਟ ਸਾਡੇ ਹੱਕਾਂ ਦੇ ਉੱਤੇ ਜਾਂ ਸਾਡੇ ਰਿਸੋਰਸਸ ਤੇ।
ਅੱਛਾ ਜੀ। ਹੂੰ
ਸੋ ਅਲਬਰਟਾ ਉਹ ਚੀਜ਼ ਨਹੀਂ ਸੀ ਚਾਹੁੰਦਾ।
ਹੂੰ
ਉਹਦੇ ਚੋਂ ਕਈ ਵਾਰੀ ਇਹ ਜਿਸ ਤਰ੍ਹਾਂ ਵੀ ਵੱਖ ਹੋਣ ਦੀਆਂ ਆਵਾਜ਼ਾਂ, ਜਿੱਦਾਂ ਹੁੰਦਾ ਨਾ ਵੀ ਪਰਿਵਾਰ ਦੇ ਵਿੱਚ ਕੋਈ ਝਗੜਾ ਜਿਹਾ ਹੋ ਜਾਏ ਤਾਂ ਉਹ ਨੂੰਹ ਜਿਹੜੀ ਆ ਉਹ ਕਿਤੇ ਨਾ ਕਿਤੇ ਗੱਲਬਾਤ ਕਰਦਿਆਂ ਖਬਰ ਕਰ ਦਿੰਦੀ ਵੀ ਅਸੀਂ ਹੁਣ ਪਾਸੇ ਹੋ ਜਾਣਾ, ਅਸੀਂ ਵੱਖਰੇ ਹੋ ਜਾਣਾ।
ਜੀ ਜੀ ਕਰਦੇ ਵੀ ਅੱਛਾ ਵੱਖਰੇ ਜੀ
ਇੱਦਾਂ ਦਾ ਕੰਮ ਇਹ ਚਿਰਾਂ ਦਾ ਚੱਲਦਾ ਆਉਂਦਾ, ਪਰ ਚੱਲੀ ਜਾਂਦਾ ਸੀ
ਚੱਲ, ਮਤਲਬ ਰਿਪਬਲਿਕਨ ਪਾਰਟੀ ਇਸ ਮੁੱਦੇ ਤੇ, ਵੱਖਵਾਦ ਦੇ ਮੁੱਦੇ ਉੱਤੇ ਆਈ ਹੈ, ਕਿਉਂਕਿ ਮੇਰਾ ਜਿਹੜਾ ਅਗਲਾ ਹੁਣ ਕੁਐਸਚਨ ਆਉਣ ਵਾਲਾ ਸੀ ਉਹ ਇਹੀ ਸੀ ਵੀ ਹੁਣ ਇੱਕ ਵੱਖ ਹੋਣ ਦੀਆਂ ਗੱਲਾਂ ਬਾਤਾਂ ਚੱਲ ਰਹੀਆਂ ਨੇ, ਰੈਫਰੈਂਡਮ ਕਰਾਉਣ ਦੀਆਂ ਵੀ ਗੱਲਾਂ ਬਾਤਾਂ ਚੱਲਦੀਆਂ ਨੇ ਵੀ ਇਹ ਅਲਬਰਟਾ ਕੈਨੇਡਾ ਤੋਂ ਵੱਖਰਾ ਇੱਕ ਦੇਸ਼ ਬਣ ਜੇ।
ਜੀ।
ਇਹਦੇ ਬਾਰੇ ਲੋਕਾਂ ਦੇ ਕੀ ਵਿਚਾਰ ਨੇ, ਕੀ ਇਹ ਸੰਭਵ ਹੈ ਤੇ ਇਹਦੇ ਕੀ ਨੁਕਸਾਨ ਹੋ ਸਕਦੇ ਨੇ ਤੇ ਕੀ ਫਾਇਦੇ ਹੋ ਸਕਦੇ ਨੇ?
ਇਹਦਾ ਨਾ ਜੀ ਪਹਿਲਾਂ ਤਾਂ ਮੈਂ ਜਿਹੜੀ ਉਹ ਪਹਿਲੀ ਗੱਲ ਆਪਾਂ ਕਰ ਰਹੇ, ਮੈਂ ਆਪਾਂ ਉਹ ਪੂਰੀ ਕਰ ਲਈਏ।
ਹਾਂਜੀ ਜੀ ਜੀ ਜ਼ਰੂਰ।
ਜਿਹੜੇ ਹੁਣ ਇਹ ਰਿਪਬਲਿਕਨ ਪਾਰਟੀ ਦੇ ਕੈਮਰਨ ਡੇਵੀਸ ਹੋਰੀ ਆ, ਉਹ ਉੱਥੋਂ ਹੋ ਗਏ, ਤੇ ਤੀਸਰਾ ਜਿਹੜਾ ਹੈ ਇੱਕ ਵਿਅਕਤੀ ਮਿਸਟਰ ਟੇਜ਼, ਉਹ ਐਨਡੀਪੀ ਪਾਰਟੀ ਨੂੰ ਰਿਪਰੈਜ਼ੈਂਟ ਕਰੂ।
ਹੂੰ ਹਾਂਜੀ ਹਾਂਜੀ ਜੀ।
ਤੇ ਹੁਣ ਉਦੋਂ ਬਾਅਦ ਜਿਹੜੀ ਤੀਸਰੀ ਆਪਣੀ ਕੰਸਟੀਚੁਐਂਸੀ ਹੈਗੀ ਆ, ਉਹ ਹੈਗੀ ਆ ਐਡਮਿੰਟਨ ਐਲਰਸਲੀ ਦੀ।
ਹੂੰ ਹਾਂ ਜੀ ਜੀ
ਦੇਖੋ ਉਹ ਵੀ ਬੜੀ ਇੰਟਰਸਟਿੰਗ ਹੈਗੀ ਆ ਕੰਸਟੀਚੁਐਂਸੀ, ਕਿਉਂਕਿ ਉੱਥੋਂ ਰੋਡ ਲਿਓਲਾ ਹੋਰੀ ਪਾਸੇ ਹੋ ਗਏ।
ਜੀ।
ਅੱਛਾ, ਉਹਨਾਂ ਨੂੰ ਹੁਣ ਐਨਡੀਪੀ ਪਾਰਟੀ ਦੀ ਨੋਮੀਨੇਸ਼ਨ ਹੋਈ, ਜਿਹਦੇ ਵਿੱਚ ਪਿੱਛੇ ਗੁਰਤੇਜ ਬਰਾੜ ਹੋਰਾਂ ਨੇ ਉਹ ਨੋਮੀਨੇਸ਼ਨ ਵਿਨ ਕਰ ਲਈ।
ਹੂੰ ਬਰਾੜ ਹੋਣੀ ਮਿਸ਼ਨ ਜਿੱਤ ਗਏ ਨੇ। ਹਾਂਜੀ,
ਹਾਂਜੀ, ਤੇ ਉਹ ਉੱਥੋਂ ਨੋਮੀਨੇਟ ਹੋ ਗਏ ਨੇ ਹੁਣ।
ਹੋ ਗਏ ਨੇ। ਹਾਂਜੀ ਜੀ।
ਅੱਛਾ, ਉਹਨਾਂ ਦੇ ਮੁਕਾਬਲੇ ਤੇ ਜਿਹੜਾ ਯੂਸੀਪੀ ਪਾਰਟੀ ਦਾ ਕੈਂਡੀਡੇਟ ਆ, ਉਹ ਹੈਗੇ ਆ ਨਰੇਸ਼ ਭਾਰਦਵਾਜ ਹੋਰੀ।
ਹੂੰ ਓ
ਅੱਛਾ, ਨਰੇਸ਼ ਭਾਰਦਵਾਜ ਹੋਰੀ ਯੂਸੀਪੀ ਪਾਰਟੀ ਦੇ ਪਹਿਲਾਂ ਉਹ ਵੀ ਦੋ ਵਾਰੀ ਐਮਐਲਏ ਰਹਿ ਚੁੱਕੇ ਆ ਔਰ ਉਹ ਸਹਾਇਕ ਮਿਨਿਸਟਰ ਵੀ ਰਹਿ ਚੁੱਕੇ ਆ।
ਜੀ ਜੀ।
ਤੁਹਾਨੂੰ ਯਾਦ ਹੋਣਾ ਜਦੋਂ ਆ ਫੈਡਰਲ ਚੋਣਾਂ ਹੋਣੀਆਂ ਸੀ, ਉਦੋਂ ਨਰੇਸ਼ ਭਾਰਦਵਾਜ ਹੋਰਾਂ ਨੇ ਵੀ ਫੈਡਰਲ ਪੋਲਿਟਿਕਸ 'ਚ ਜਾਣ ਦੀ ਕੋਸ਼ਿਸ਼ ਕੀਤੀ ਸੀ।
ਹੂੰ ਹਾਂ, ਨੋਮੀਨੇਸ਼ਨ 'ਚ ਉਹ ਆਏ ਸੀਗੇ ਉਹ, ਬਟ ਹਾਂ
ਐਡਮਿੰਟਨ ਈਸਟ ਦੀ ਨੋਮੀਨੇਸ਼ਨ ਜਦੋਂ ਹੋਈ ਆ, ਜਿਹਦੇ ਵਿੱਚ ਜਗਸ਼ਰਨ ਸਿੰਘ ਮਾਹਲ ਹੋਰੀ ਜਿੱਤ ਗਏ ਸੀ, ਤੇ ਬਾਅਦ ਦੇ ਵਿੱਚ ਜਗਸ਼ਰਨ ਮਾਹਲ ਨੇ ਹੀ ਉਹ ਸੀਟ ਵੀ ਵਿਨ ਕਰ ਲਈ ਅਮਰਜੀਤ ਸੋਹੀ ਹੋਰਾਂ ਨੂੰ ਹਰਾ ਕੇ।
ਹੂੰ ਜਿੱਤ ਗਏ ਸੀਗੇ। ਹਾਂਜੀ ਜੀ ਜੀ ਜੀ। ਆਪਾਂ ਕੀਤੀ ਸੀ ਉਹਦੀ ਖਬਰ। ਹਾਂਜੀ ਜੀ ਜੀ ਜੀ।
ਸੋ ਉਹ ਨਰੇਸ਼ ਭਾਰਦਵਾਜ ਹੋਰੀ ਮੁੜ ਕੇ ਫੇਰ ਪ੍ਰੋਵਿੰਸ਼ੀਅਲ ਪੋਲਿਟਿਕਸ 'ਚ ਆ ਗਏ ਤੇ ਉਹ ਉਹਨਾਂ ਦੇ ਕੈਂਡੀਡੇਟ ਨੇ, ਔਰ ਉਹ ਮਤਲਬ ਆਪਣੀ ਪੂਰੀ ਕੋਸ਼ਿਸ਼ ਕਰਨਗੇ ਵੀ ਮੈਂ ਇੱਥੋਂ ਜਿਹੜੀ ਉਹ ਸੀਟ ਆ ਜਿੱਤਾਂ ਉੱਥੋਂ ਮੈਂ।
ਆ ਗਏ ਨੇ, ਠੀਕ ਹੈ। ਉਹ ਜਿੱਤ ਜਾ ਜੀ ਜੀ।
ਅੱਛਾ, ਜਿਹੜਾ ਇੱਕ ਉਹ ਦੋ ਹੋ ਗਏ, ਰਿਪਬਲਿਕਨ ਪਾਰਟੀ ਦੇ ਵੀ ਉੱਥੋਂ ਫਰੈਡ ਮਨ ਨਾਂ ਦਾ ਬੰਦਾ ਜੀ।
ਹੂੰ।
ਮੈਨੂੰ ਬੜੀ ਹੈਰਾਨੀ ਹੋਈ ਕੱਲ੍ਹ ਉੱਥੇ ਨਾ ਮੈਂ ਦੇਖ ਰਿਹਾ ਸੀ ਕਿਤੇ ਫੱਟੇ ਲੱਗੇ ਰਿਪਬਲਿਕਨ ਪਾਰਟੀ, ਔਰ ਉਹ ਵੀ ਆਪਣੇ ਪੰਜਾਬੀ ਘਰਾਂ 'ਚ।
ਓਕੇ ਜੀ। ਹੂੰ। ਅੱਛਾ। ਅੱਛਾ।
ਮੈਂ ਕਿਹਾ ਵੀ ਇਹ ਰਿਪਬਲਿਕਨ ਪਾਰਟੀ 'ਚ ਕਿੱਥੋਂ ਬੰਦੇ ਜਿਹੜੇ ਆ ਸਾਡੇ ਉੱਥੇ ਚਲੇ ਗਏ ਆਲਰੇਡੀ।
ਵੀ ਹਾਂ ਜੀ।
ਅੱਛਾ, ਮੇਲ ਬਾਕਸ ਤੇ ਚਲੋ ਅਗਲਿਆਂ ਨੇ ਆਪਣਾ ਮਟੀਰੀਅਲ ਛੱਡਿਆ ਆ, ਪਰ ਜਿਹੜਾ ਘਰ ਦੇ ਮੂਹਰੇ ਕਿਸੇ ਦੇ ਫੱਟਾ ਲੱਗਾ, ਮੈਨੂੰ ਬੜੀ ਹੈਰਾਨੀ ਹੋਈ।
ਮਟੀਰੀਅਲ, ਹਾਂਜੀ ਜੀ।
ਮੈਂ ਕਿਹਾ ਵੀ ਇਹ ਰਿਪਬਲਿਕਨ ਪਾਰਟੀ ਕਿਵੇਂ ਅਪਰੋਚ ਕਰ ਗਈ ਉਹਨਾਂ ਨੂੰ ਪਹਿਲਾਂ ਹੀ?
ਜੀ ਜੀ।
ਪਰ ਉਹ ਲੱਗੇ ਜੀ ਫੱਟੇ ਉਹਨਾਂ ਨੇ ਇੱਥੇ ਸ਼ਹਿਰ ਦੇ ਵਿੱਚ ਵੀ ਉਹਨਾਂ ਦਾ ਹਾਂ, ਪ੍ਰਚਾਰ ਕਰਨ ਲਈ ਉਹਨਾਂ ਨੇ ਪੂਰੀ ਕੋਸ਼ਿਸ਼ ਕਰ ਰਿਹਾ।
ਵੀ ਉੱਥੇ ਬੰਦਾ ਖੜਾ ਕੀਤਾ ਉਹਨਾਂ ਨੇ ਐਲਸਲੀ ਵਾਲੇ ਪਾਸੇ ਜੀ। ਕਰ ਰਹੇ ਨੇ।
ਸੋ ਹੁਣ ਇਹ ਤਿੰਨੇ ਹੀ ਜਿਹੜੀਆਂ ਕਾਂਸਟੀਚੁਐਂਸੀਜ਼ ਹੈਗੀਆਂ ਜੀ, ਸਾਰੇ ਆਸ ਕਰਦੇ ਆ ਜਿੱਤਣ ਲਈ।
ਹੂੰ
ਪਰ ਕੱਲ੍ਹ ਪਰਸੋਂ ਇੱਕ ਨਾ ਸਰਵੇ ਆਇਆ, CBC ਵਾਲਿਆਂ ਦਾ ਸਰਵੇ ਸੀ, ਜਿਹਦੇ 'ਚ ਬੜੀ ਹੈਰਾਨੀਕੁਨ ਕਹਿ ਲਓ ਗੱਲਬਾਤ ਸਾਹਮਣੇ ਆਈ।
ਹੂੰ ਹੂੰ
ਉਹ ਕਹਿੰਦੇ ਵੀ ਜੇ ਅੱਜ ਇਲੈਕਸ਼ਨਾਂ ਹੋ ਜਾਣ ਤਾਂ ਡੈਨੀਅਲ ਸਮਿਥ ਦੀ ਜਿਹੜੀ ਪਾਪੂਲੈਰਿਟੀ ਆ, ਉਹ ਕਹਿੰਦੇ ਪਹਿਲਾਂ ਨਾਲੋਂ ਵੱਧ ਚੁੱਕੀ ਆ।
ਹੂੰ। ਓ।
ਔਰ ਉਹ ਡੈਨੀਅਲ ਜਿਹੜੀ ਸੀਟਾਂ ਆ ਡੈਨੀਅਲ ਜਿਹੜੀ, ਉਹ ਕਹਿੰਦੇ ਵੀ ਹੋ ਸਕਦਾ ਉਹ 61 ਸੀਟਾਂ ਵਿਨ ਕਰ ਜਾਣ ਜਾਂ ਇਹ ਤੋਂ ਵੀ ਜ਼ਿਆਦਾ ਕਰ ਜਾਣ।
ਹੂੰ। ਵਿਨ ਕਰਕੇ। ਇਹਦਾ ਕਾਰਨ ਦੱਸਿਆ ਕੁਛ?
ਇਹਦਾ ਕਾਰਨ ਇੱਦਾਂ ਹੈ ਜੀ ਵੀ ਦੇਖੋ, ਬਹੁਤ ਸਾਰੀਆਂ ਸੀਟਾਂ ਤਾਂ ਹੈ ਨੇ ਜਿਹੜੀਆਂ ਰੂਰਲ ਏਰੀਏ ਦੇ ਵਿੱਚ ਆ, ਉਹ ਤਾਂ ਅਕਸਰ ਜਾਂਦੀਆਂ ਹੀ ਕੰਜ਼ਰਵੇਟਿਵ ਪਾਰਟੀ ਨੂੰ ਆ।
ਹਾਂਜੀ। ਜਾਂ ਉਹ ਹਾਂਜੀ, ਕੰਜ਼ਰਵੇਟਿਵ ਪਾਰਟੀ ਨੂੰ ਨੇ ਜੀ।
ਤੇ ਜਿਵੇਂ ਹੁਣ ਤੁਸੀਂ ਦੇਖ ਰਹੇ ਆ ਇੱਥੇ ਸ਼ਹਿਰ ਦੇ ਵਿੱਚ ਨਰੇਸ਼ ਭਾਰਦਵਾਜ ਹੋਰੀ ਆਏ ਨੇ, ਅਗਰ ਉਹ ਕੱਲ੍ਹ ਨੂੰ ਸੀਟ ਜਿੱਤਦੇ ਆ ਤੇ ਤੁਹਾਨੂੰ ਲੱਗਦਾ ਵੀ ਉਹਨਾਂ ਨੂੰ
ਹੂੰ। ਹਾਂਜੀ। ਹੂੰ। ਤੇ ਡੈਪ ਮਹਿਕਮਾ ਮਿਲਣਾ।
ਕੋਈ ਨਾ ਕੋਈ ਕੋਸ਼ਿਸ਼ ਕਰੇਗੀ ਜੀ ਪਾਰਟੀ, ਉਹਨਾਂ ਨੂੰ ਹੈਗਾ ਵੀ ਸਾਡੇ ਇੱਥੇ ਬੰਦੇ ਜਿੱਤਣੇ ਚਾਹੀਦੇ ਨੇ ਗਾਹਾਂ ਤੋਂ।
ਹੂੰ ਹੂੰ। ਜਿੱਤਣੇ ਚਾਹੀਦੇ ਨੇ ਜੀ ਜੀ।
ਤੇ ਆਪਣਾ ਭਾਈਚਾਰਾ ਜਿਹੜਾ, ਮੇਰਾ ਖਿਆਲ ਹੈ ਵੀ ਕਈ ਵਾਰੀ ਨਾ ਦੇਖਣ 'ਚ ਇਹ ਗੱਲਾਂ ਆਈਆਂ, ਕਈ ਵਾਰੀ ਗੱਲਬਾਤ ਵੀ ਆਪਾਂ ਕਰਦੇ ਹਾਂ, ਬਹੁਤਾ ਲੋਕਾਂ ਨੂੰ ਉਸ ਪਾਰਟੀ ਦੇ ਜਿਹੜੇ ਕਹਿ ਲਓ ਵਿਸ਼ਵਾਸ ਹੁੰਦੇ ਆ ਜਾਂ ਉਹਨਾਂ ਦੀਆਂ ਓਬਜੈਕਟਿਵਸ ਨੇ ਵੀ ਉਹ ਕਾਹਦੇ 'ਚ ਉਹਨਾਂ ਦਾ ਯਕੀਨ ਆ, ਕੀ ਕਰਨਾ ਚਾਹੁੰਦੇ ਆ, ਉਹਨਾਂ ਦੀ ਗੱਲ ਘੱਟ ਕਰਦੇ ਆ ਤੇ ਬਾਹਲਾ ਹੁੰਦਾ ਵੀ ਉਹ ਜੀ ਆਪਣਾ ਬੰਦਾ ਖੜਾ, ਅਸੀਂ ਉਹਨੂੰ ਵੋਟ ਪਾਉਣੀ ਆ।
ਹੂੰ ਹੂੰ। ਹਾਂਜੀ। ਜੀ ਜੀ ਜੀ
ਸੋ ਇਹ ਫੈਕਟਰ ਵੀ ਕੰਮ ਕਰਦਾ ਹੈ।
ਜੀ।
ਤੇ ਇੱਥੇ ਆਪਣੇ ਡਾਕਟਰ ਕਾਲੀਆ ਸਾਹਿਬ ਨੇ ਕਈ ਵਾਰੀ ਇਹ ਗੱਲ ਕੀਤੀ ਆ ਵੀ ਸਾਨੂੰ ਉਹਦੇ ਤੋਂ ਗਾਹਾਂ ਉੱਠਣਾ ਚਾਹੀਦਾ, ਇਹ ਆਪਣਾ ਫੈਕਟਰ ਜਿਹੜਾ ਉਹ ਤੋਂ ਗਾਂਹ ਚੱਲਣਾ ਚਾਹੀਦਾ ਤਾਂ ਕਿ ਸਾਰਿਆਂ ਦੀ ਭਲਾਈ ਦਾ ਜਿਸ ਦੇਸ਼ 'ਚ ਬੈਠੇ ਆ ਉਹਦੀ ਸਾਰੇ ਆਪਾਂ ਰਲ ਕੇ ਗੱਲ ਕਰੀਏ।
ਹੂੰ। ਹਾਂਜੀ। ਉਹ ਉਹਦੇ ਬਾਰੇ ਗੱਲ ਕੀਤੀ, ਹਾਂਜੀ ਜੀ।
ਹੁਣ ਦੇਖਦੇ ਜੀ ਗਾਂਹ ਨੂੰ ਫਿਰ ਕੀ ਗੱਲਬਾਤ ਹੁੰਦੀ ਆ। ਮੁੱਦੇ। ਅੱਛਾ, ਇਸੇ ਕਾਂਸਟੀਚੁਐਂਸੀ ਮੇਰੀ ਕੱਲ੍ਹ ਗੱਲਬਾਤ ਹੋ ਰਹੀ ਸੀ ਇੱਦਾਂ ਹੀ ਆਪਣੇ ਨਰੇਸ਼ ਭਾਰਦਵਾਜ ਹੋਰਾਂ ਨਾਲ ਵੀ ਤੁਸੀਂ ਅੱਜ ਕੱਲ੍ਹ ਜਾਂਦੇ ਆ ਬਾਹਰ ਲੋਕਾਂ ਕੋ ਕੈਂਪੇਨ ਕਰਨ, ਦੱਸੋ ਕੀ ਆ?
ਹੂੰ ਹੂੰ ਹੂੰ। ਕੈਂਪੇਨ ਕਰਨਾ, ਹਾਂਜੀ ਜੀ।
ਮੁੱਦੇ ਉਹ ਗਿਣੇ ਮਿਣੇ ਹੈਗੇ, ਜਿੱਦਾਂ ਪਹਿਲਾ ਹੈਲਥ ਕੇਅਰ ਦਾ ਆ, ਦੂਸਰਾ ਹੈਗਾ ਐਜੂਕੇਸ਼ਨ ਦਾ, ਤੀਸਰਾ ਹੈਗਾ ਅਫੋਰਡੇਬਿਲਟੀ ਦਾ ਤੇ ਚੌਥਾ ਹੈਗਾ ਸਿਕਿਉਰਿਟੀ ਦਾ।
ਹੂੰ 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 ਹੁਣ ਜਿਵੇਂ ਇਹ ਮੁੱਦਿਆਂ ਦੇ ਉੱਤੇ ਤਾਂ ਲੜ ਰਹੇ ਨੇ ਚੋਣ, ਜਿਵੇਂ ਤੁਸੀਂ ਹੈਲਥ ਕੇਅਰ ਦੀ ਗੱਲ ਕੀਤੀ, ਤੁਹਾਨੂੰ ਲੱਗਦਾ ਵੀ ਇਹਦੇ ਤੇ ਕੋਈ ਸਾਰਥਕ ਕਦਮ ਅੱਗੇ ਚੱਕੇ ਜਾ ਸਕਦੇ ਨੇ? ਕਿਉਂਕਿ ਗੱਲ ਕਰਨੀ ਤੇ ਉਹਦੇ ਤੇ ਇੰਪਲੀਮੈਂਟ ਕਰਨਾ ਬੜਾ ਫਰਕ ਹੁੰਦਾ ਉਸ ਚੀਜ਼ ਦੇ ਉੱਤੇ।
ਇਹ ਦੇਖੋ, ਜਦੋਂ
ਤੇ ਹਸਪੀਟਲ ਤਾਂ ਹੈ ਨਹੀਂ।
ਇਹ ਗੱਲ ਤੁਹਾਡੀ ਸਹੀ ਹੈ।
ਜੀ।
ਮੈਂ ਵੀ ਉਹ ਪੁੱਛਣ ਦੀ ਕੋਸ਼ਿਸ਼ ਕੀਤੀ ਸੀਗੀ ਉਹਨਾਂ ਨੂੰ ਭਈ ਜਿਹੜਾ ਆਪਣਾ ਜਿਹੜੇ ਵੀ ਇਹ ਹਸਪੀਟਲ ਜਿਹੜੇ ਆ, ਜਿਹੜੇ ਹੈਲਥ, ਕਿਉਂਕਿ ਲੋਕਾਂ ਨੂੰ ਉਹ ਕਹਿੰਦੇ ਜੀ ਦੇਖੋ ਲੋਕਾਂ ਨੂੰ ਵੇਟ ਬਹੁਤ ਚਿਰ ਕਰਨਾ ਪੈਂਦਾ ਹੈਗਾ, ਉੱਥੇ ਹਸਪੀਟਲ ਦੇ ਵਿੱਚ ਜਾ ਕੇ ਐਮਰਜੈਂਸੀ 'ਚ ਵੇਟ ਕਰਨਾ ਪੈਂਦਾ।
ਹੂੰ, ਹਾਂਜੀ। ਹੂੰ। ਹਾਂਜੀ ਜੀ। ਹੂੰ ਹੂੰ ਹੂੰ
ਉਹ ਉਹਨਾਂ ਗੱਲਾਂ ਨੂੰ ਉਹ ਕਹਿੰਦੇ ਵੀ ਉਹ ਕੋਸ਼ਿਸ਼ ਹੋਵੇਗੀ ਕਿ ਉਹ ਜਿਹੜਾ ਵੇਟ ਟਾਈਮ ਹੈ ਘਟਾਇਆ ਜਾਵੇ।
ਹੂੰ
ਦੂਸਰਾ ਉਹ ਕਹਿੰਦੇ ਵੀ ਲੋਕਾਂ ਦੀ ਸਿਹਤ ਜੇ ਵਧੀਆ ਹੋਊਗੀ ਤੇ ਉਹ ਹਸਪਤਾਲ ਆਟੋਮੈਟਿਕਲੀ ਘੱਟ ਜਾਣਗੇ, ਹੈ ਨਾ।
ਹੂੰ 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 ਹੂੰ।
ਤੇ ਦੂਸਰਾ ਜਿਹੜਾ ਹੈਗਾ ਆਪਣੇ ਕੀ ਕਹਿੰਦੇ ਨੇ ਸਿਕਿਉਰਿਟੀ ਵਾਲਾ ਮਸਲਾ, ਉਹ ਆਪਾਂ ਸਾਰੇ ਹੀ ਚਿੰਤਤ ਆ, ਕਹਿੰਦੇ ਵੀ ਸਾਰੇ ਨੇ ਵੀ ਹਾਂ ਜੀ ਸਿਕਿਉਰਿਟੀ, ਪਰ ਜਦੋਂ ਮੈਂ ਕਿਹਾ ਜੀ ਵੀ ਸਰਕਾਰ ਦੇ ਵਿੱਚ ਬੰਦੇ ਆ ਜਾਂਦੇ ਆ, ਉਦੋਂ ਮਗਰੋਂ ਇਹ ਸਾਰੀਆਂ ਗੱਲਾਂ ਹੀ ਭੁੱਲ ਜਾਂਦੀਆਂ ਨੇ, ਜਾਂ ਉਹ ਤੇ ਕਹਿਣਗੇ ਜੀ ਵੀ ਗੱਲ ਹੋਊਗੀ ਫੇਰ ਕਰਾਂਗੇ, ਬਸ ਉਹ ਇਦਾਂ ਦਾ ਸਿਲਸਿਲਾ ਰਹਿ ਜਾਂਦਾ।
ਹਾਂਜੀ ਜੀ। ਹੂੰ। ਭੁੱਲ ਜਾਂਦੇ ਨੇ ਬਿਲਕੁਲ। ਹੋਊਗੀ, ਹਾਂਜੀ ਹਾਂਜੀ। ਤੇ ਹਾਂਜੀ, ਉਸ ਤੋਂ ਬਾਅਦ ਜਿਹੜੀ ਹੈਗੀ ਹੈ ਸੈਪਰੇਸ਼ਨ ਦੇ ਮੁੱਦੇ ਤੇ ਹੈ ਗੱਲਬਾਤ ਜਿਹੜੀ ਹੈ।
ਅੱਛਾ, ਸੈਪਰੇਸ਼ਨ ਵਾਲਾ ਮੁੱਦਾ ਜਿਹੜਾ ਉਹ ਇਹ ਆ ਗੁਰਪ੍ਰੀਤ ਸਿੰਘ ਭਈ ਜਿਹੜੀ ਆ ਤੁਹਾਨੂੰ ਪਤਾ ਵੱਖਰੇ ਵੱਖਰੇ ਸਮੇਂ ਦੇ ਉੱਤੇ ਇਹ ਜਿਹੜੀਆਂ ਆਵਾਜ਼ਾਂ ਉੱਠਦੀਆਂ ਰਹੀਆਂ ਨੇ ਵੀ ਹਾਂ ਜੀ ਅਸੀਂ ਵੱਖਰੇ ਹੋਣਾ ਸੂਬੇ ਨੇ।
ਡਨ ਹੋ ਗਿਆ। ਹੂੰ
ਉਹ ਇੱਕ ਕਿਸਮ ਦੀ ਲੋਕੀ ਪਹਿਲਾਂ ਤਾਂ ਇਹ ਆ ਵੀ ਫੈਡਰਲ ਗੌਰਮੈਂਟ ਤੋਂ ਬੈਨੀਫਿਟ ਲੈਣ ਲਈ ਹਰੇਕ ਸੂਬਾ ਕੋਈ ਨਾ ਕੋਈ ਇੱਦਾਂ ਦੀ ਗੱਲਬਾਤ ਕਰਦਾ।
ਹੂੰ
ਜਿਵੇਂ ਕੁਬੈਕ ਵਾਲੇ ਆ, ਉਹ ਵੀ ਤੁਹਾਨੂੰ ਪਤਾ ਵਖਰੇਵੇਂ ਵਾਲੀਆਂ ਗੱਲਾਂ ਉਹਨਾਂ ਦੀਆਂ ਵੀ 70ਵਿਆਂ ਤੋਂ ਚੱਲੀਆਂ ਆ ਰਹੀਆਂ, ਪਰ ਉਹ ਗੱਲਬਾਤ ਪੂਰੀ ਉੱਥੇ ਦੀ ਉਹ ਨਹੀਂ ਹੋਈ ਹਜੇ, ਹੈ ਨਾ।
ਹੂੰ ਹੂੰ। ਜੀ ਜੀ। ਨਹੀਂ ਹੋਈ ਹੈਗੀ, ਹਾਂਜੀ।
ਅੱਛਾ ਚਲੋ ਉਹਨਾਂ ਨੂੰ ਥੋੜ੍ਹੀ ਜਿਹੀ ਮਤਲਬ ਅਟੋਨਮੀ ਦਿੱਤੀ ਹੋਈ ਆ ਕੁਝ ਕੁ ਗੱਲਾਂ ਦੇ ਵਿੱਚ, ਜਿੱਥੇ ਉਹ ਆਪਣੇ ਵੱਖਰੇ ਕਾਇਦੇ ਕਾਨੂੰਨ ਜਾਂ ਉਹਨਾਂ ਨੇ ਬਣਾਏ ਹੋਏ ਨੇ।
ਹੂੰ। ਜੀ।
ਅਲਬਰਟਾ ਵੀ ਚਾਹੁੰਦਾ ਵੀ ਅਸੀਂ ਚਾਹੇ ਉਹ ਇਮੀਗ੍ਰੇਸ਼ਨ ਵਾਲਾ ਮਸਲਾ ਹੋਵੇ ਜਾਂ ਕੋਈ ਹੋਰ ਹੋਵੇ, ਵੀ ਇੱਦਾਂ ਦੀ ਜੂਰਿਸਡਿਕਸ਼ਨ ਦੇ ਵਿੱਚ ਇਹਨਾਂ ਨੂੰ ਵੀ ਆਪਣੀ ਮਰਜ਼ੀ, ਖਾਸ ਕਰਕੇ ਜਿਹੜਾ ਰਿਸੋਰਸਸ ਹੈਗੇ ਆ ਉਹਨਾਂ ਨੂੰ ਡਿਵੈਲਪ ਕਰਨ ਲਈ।
ਹੂੰ। ਹੋਣੀ ਚਾਹੀਦੀ। ਹੂੰ ਹੂੰ
ਇਹ ਕਹਿੰਦੇ ਵੀ ਸਾਡੇ 'ਤੇ ਕੋਈ ਬੰਦਸ਼ਾਂ ਨਹੀਂ ਹੋਣੀਆਂ ਚਾਹੀਦੀਆਂ ਬਾਹਲੀਆਂ, ਵੀ ਅਸੀਂ ਆਪਣੇ ਰਿਸੋਰਸ ਜਿਵੇਂ ਹੁਣ ਤੇਲ ਵਾਲੀ ਗੱਲ ਆ ਭਈ ਉੱਥੋਂ ਕੱਢੀਏ ਅਤੇ ਉਹਨੂੰ ਵੇਚੀਏ ਦੁਨੀਆ 'ਚ।
ਹੂੰ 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 ਹੂੰ
ਉਹ ਕਹਿੰਦੇ ਵੀ ਅਸੀਂ ਆਪ ਕਰੀਏ, ਨਾ ਕਿ ਸਾਨੂੰ ਆਟਵਾ ਵਾਲੇ ਆ ਕੇ ਦੱਸਣ।
ਹੂੰ। ਦੱਸਣਾ ਜੀ।
ਤੀਸਰੀ ਗੱਲ ਹੈਗੀ ਆ ਇਹਨਾਂ ਦੀ, ਇਹ ਕਹਿੰਦੇ ਵੀ ਦੇਖੋ ਆਟਵਾ ਨੂੰ ਅਸੀਂ ਜਿਹੜਾ ਪੈਸਾ ਜ਼ਿਆਦਾ ਕੰਟਰੀਬਿਊਟ ਜ਼ਿਆਦਾ ਕਰਦੇ ਹਾਂ ਅਤੇ ਸਾਨੂੰ ਉੱਧਰੋਂ ਵਾਪਸ ਘੱਟ ਆਉਂਦਾ।
ਕਰ ਰਹੇ ਹਾਂ ਬਟ ਸਾਨੂੰ ਹਾਂ। ਹਾਂਜੀ
ਅੱਛਾ, ਹੁਣ ਜਿਹੜੀ ਫੈਡਰਲ ਸਰਕਾਰ ਆ ਜੀ, ਉਹਨਾਂ ਦਾ ਮਤਲਬ ਇਹ ਆ ਵੀ ਜਦੋਂ ਅਸੀਂ ਕਨਫੈਡਰੇਸ਼ਨ ਬਣਾਈ ਸੀ ਉਹਦੇ ਵਿੱਚ ਇਹ ਗੱਲ ਸੀ ਵੀ ਭਾਈ ਜਿਹੜੇ ਜਿਨ੍ਹਾਂ ਕੋ ਸੂਬਿਆਂ ਕੋ ਹੈਗਾ, ਉਹ ਦੂਸਰੇ ਸੂਬਿਆਂ ਦੀ ਮਦਦ ਕਰਨਗੇ।
ਹਾਂਜੀ। ਮਦਦ ਕਰਨਗੇ, ਹਾਂਜੀ ਜੀ।
ਔਰ ਦੂਸਰਾ ਉਹ ਅਲਬਰਟਾ ਦੇ ਵਿੱਚ ਜਿਹੜੀ ਪਾਪੂਲੇਸ਼ਨ ਯੰਗ ਹੋਣ ਕਰਕੇ ਔਰ ਦੂਸਰਾ ਹੈ ਵੀ ਇੱਥੇ ਥੋੜ੍ਹੀ ਇਨਕਮ ਦੂਸਰਿਆਂ ਸੂਬਿਆਂ ਨਾਲੋਂ ਜ਼ਿਆਦਾ ਹੋਣ ਕਾਰਨ ਇਹਨਾਂ ਦੀ ਕੰਟਰੀਬਿਊਸ਼ਨ ਜ਼ਿਆਦਾ ਹੋ ਜਾਂਦੀ ਹੈ।
ਹੂੰ ਹਾਂਜੀ। ਹਾਂਜੀ।
ਪਰ ਉਹ ਗੱਲ ਹੈ ਵੀ ਜਦੋਂ ਜਿਹੜੀ ਸਰਕਾਰ ਜੇ ਤਾਂ ਉੱਥੇ ਲਿਬਰਲ ਆਉਂਦੀ ਆ ਤੇ ਉਹ ਇੱਟ ਖੜਕਾ ਹੁੰਦਾ ਰਹਿੰਦਾ ਭਈ ਸਾਡਾ ਕਿਉਂ ਨਹੀਂ ਹੋਇਆ, ਤੇ ਜੇ ਦੂਜੀ ਸਰਕਾਰ ਉੱਥੇ ਹੁੰਦੀ ਆ ਕੰਜ਼ਰਵੇਟਿਵ ਦੀ ਤੇ ਫੇਰ ਇੱਥੇ ਚੁੱਪ ਚਾਂਦ ਹੋ ਜਾਂਦੀ ਆ ਵੀ ਭਾਈ ਹੁਣ ਉਹਨਾਂ ਨੇ ਫਾਰਮੂਲਾ ਫਿਕਸ ਕਰ ਦਿੱਤਾ, ਉਹ ਨਹੀਂ, ਉਹ ਫੇਰ ਕੋਈ ਨਹੀਂ ਬੋਲਦਾ, ਫੇਰ ਚੁੱਪ ਹੋ ਜਾਂਦੇ ਵੀ ਹਾਂ ਵੀ, ਕਿਉਂਕਿ ਤੁਹਾਨੂੰ ਪਤਾ ਪਹਿਲਾਂ ਹਾਰਪਰ ਸਾਹਿਬ ਦੀ ਸਰਕਾਰ ਰਹੀ, ਉਹ ਕਿੰਨੇ ਸਾਲ ਉਹਨਾਂ ਨੇ ਜਿਹੜਾ ਕੰਮ ਕਾਰ ਕੀਤਾ, ਉਹਦੇ 'ਚ ਉਸ ਵੇਲੇ ਜੇ ਕਰਨਾ ਹੁੰਦਾ ਉਹ ਕਰ ਲੈਂਦੇ।
ਹੂੰ ਹੂੰ ਜੀ। ਹਾਂਜੀ, ਤਾਂ ਕੁਛ ਵੀ ਨਹੀਂ। ਹਾਂ ਜੀ। ਹੂੰ ਹਾਂਜੀ। ਹੂੰ ਹੂੰ ਜੀ।
ਇੱਕ ਆ ਜਾਂਦਾ ਉਹ ਤੋਂ ਬਾਅਦ ਦੇ ਵਿੱਚ ਹੁੰਦਾ ਸੀਗਾ ਉਹ ਸੈਨੇਟ ਦਾ ਰੌਲਾ ਜੀ, ਵੀ ਸੈਨੇਟ ਦੀਆਂ ਜਿਹੜੀਆਂ ਅਪੁਆਇੰਟਮੈਂਟਸ ਆ ਉਹ ਮਤਲਬ ਚੋਣਾਂ ਰਾਹੀਂ ਹੋਣੀਆਂ ਚਾਹੀਦੀਆਂ, ਨਾ ਕਿ ਜਿਹੜਾ ਪ੍ਰਾਈਮ ਮਿਨਿਸਟਰ ਆ ਉਹ ਅਪੁਆਇੰਟ ਕਰੇ।
ਹੂੰ ਜੀ। ਹਾਂਜੀ। ਹਾਂਜੀ।
ਪਰ ਉਹ ਵੀ ਸਾਰੇ ਜੀ ਮੇਰੇ ਖਿਆਲ ਉਹ ਬਾਅਦ ਉਹ ਵੀ ਚੱਲੀ ਜਾ ਰਿਹਾ ਆ। ਪਹਿਲਾਂ ਇਹ ਕਿਹਾ ਜਾਂਦਾ ਸੀ ਵੀ MP ਦੀ ਜਿਹੜੀ ਪੈਨਸ਼ਨ ਹੁੰਦੀ ਆ ਉਹ ਬੜੀ ਲੂਕਰੇਟਿਵ ਹੁੰਦੀ ਆ ਜੀ, ਬੜੇ ਉਦੋਂ ਮੈਨੂੰ ਯਾਦ ਆ 80ਵਿਆਂ ਦੇ ਦਹਾਕੇ ਦੇ ਵਿੱਚ ਬੜੇ ਉੱਥੇ ਇੱਦਾਂ ਦੇ ਪਖੰਡ ਦਿਖਾਲੇ ਜਾਂਦੇ ਸੀ ਵੀ ਲਓ ਜੀ ਪੈਨਸ਼ਨ ਖਾਈ ਜਾਂਦੇ ਪੈਨਸ਼ਨ।
ਹੂੰ ਹੂੰ ਹੂੰ
ਪਰ ਜਦੋਂ ਉਹ ਰਿਫਾਰਮ ਪਾਰਟੀ ਵਾਲੇ ਖੁਦ ਉੱਥੇ MP ਬਣ ਕੇ ਗਏ, ਉਦੋਂ ਮਗਰੋਂ ਉਹ ਵੀ ਉਸੇ ਪੈਨਸ਼ਨ 'ਤੇ ਬਹਿ ਗਏ, ਫੇਰ ਕਿਸੇ ਨੇ ਗੱਲ ਨਹੀਂ ਕੀਤੀ ਵੀ ਉਹ ਪੈਨਸ਼ਨ ਬੰਦ ਕਰੋ ਜਾਂ ਨਾ ਕਰੋ।
ਤੇ ਉਹ ਉਸ ਜੀ। ਜੀ।
ਸੋ ਗੱਲ ਇੱਦਾਂ ਜੀ ਵੀ ਜਦੋਂ ਉੱਥੇ ਹੱਥ ਪੈਣ ਲੱਗ ਪੈਂਦਾ ਫੇਰ ਸਭ ਇੱਕੋ ਹੀ ਆ।
ਮਤਲਬ ਇੱਕ ਰਾਜਨੀਤੀ ਦੇ ਤੌਰ 'ਤੇ, ਜਿਵੇਂ ਕਹਿੰਦੇ ਕਿ ਸ਼ੜਯੰਤਰ ਦੇ ਤੌਰ ਦੇ ਉੱਤੇ ਬਸ ਇਹ ਚੀਜ਼ ਚੱਲਦੀ ਹੈ ਵੀ ਲੋਕਾਂ ਨੂੰ ਆਪਣੇ ਨਾਲ ਲੈਣ ਵਾਸਤੇ, ਰੂਰਲ ਵੋਟਾਂ ਲੈਣ ਵਾਸਤੇ ਇਹੀ ਗੱਲ ਕਰ ਲੈਂਦੇ ਨੇ ਵੀ ਅਸੀਂ ਸੈਪਰੇਸ਼ਨ ਵਾਲੇ ਪਾਸੇ ਜਾਣਾ ਹੈਗਾ, ਪਰ ਕਰਨ ਕਰਾਉਣ ਦੇ ਵਿੱਚ ਕੁਝ ਵੀ ਨਹੀਂ।
ਬਸ
ਜੇ ਐਂਡ ਆਫ ਦੀ ਚੀਜ਼ ਆ ਜੇ, ਡੇ ਆ ਜੇ, ਤਾਂ ਉਹ ਨਹੀਂ, ਉਹਨਾਂ ਨੇ ਕੁਝ ਵੀ ਨਹੀਂ ਐਵੇਂ ਦਾ ਕਰਨਾ।
ਡੇ ਹੈ, ਹਾਂ, ਉਹ ਗੱਲ ਉੱਥੇ ਦੀ ਉੱਥੇ ਹੀ ਹੁੰਦੀ ਆ
ਜੇ ਉਹਨਾਂ ਨੂੰ ਮੌਕਾ ਦੇ ਵੀ ਦਿੱਤਾ ਜਾਂਦਾ, ਬਟ I think ਉਹਨਾਂ ਨੇ ਅਖੀਰਲੇ ਪੈਰ ਦੇ ਵਿੱਚ ਆਪ ਹੀ ਸਟੈਪ ਬੈਕ ਹੋ ਸਕਦੇ ਨੇ, ਐਵੇਂ ਮਤਲਬ ਨੌਬਤ ਆ ਸਕਦੀ ਆ।
ਜੀ। ਇਹ ਪਤਾ ਨਹੀਂ ਜੀ ਕੀ ਕਰਨ, ਪਰ ਇਹ ਮੈਂ ਤੁਹਾਨੂੰ ਦੱਸ ਦਿੱਤਾ ਵੀ ਪਹਿਲਾਂ ਜ਼ਰੂਰ ਇਹ ਕਹਿੰਦੇ ਸੀਗੇ ਵੀ ਲਓ ਜੀ ਜਿਹੜੀਆਂ ਲੋਕਾਂ ਦੀਆਂ ਉੱਥੇ MP ਦੀ ਪੈਨਸ਼ਨ ਆ ਉਹ ਬਹੁਤ ਹੁੰਦੀਆਂ ਤਰ੍ਹਾਂ ਦਾ, ਉੱਥੇ ਵੀਲ ਬਾਰੋ ਭਰ ਕੇ ਲਗਾਇਆ ਕਈ ਵਾਰੀ ਲੂਨੀਆਂ ਦੇ ਵੀ ਆਹ ਦੇਖੋ ਇੱਦਾਂ ਪੈਨਸ਼ਨ ਲਈ ਜਾਂਦੀ, ਆਹ ਕੀਤਾ ਜਾਂਦਾ।
ਜੀ। ਹੂੰ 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 ਹੂੰ
ਪਰ ਬਾਅਦ ਵਿੱਚ ਮੈਂ ਇੱਕ ਇੱਕ ਵਾਰੀ, ਮੈਨੂੰ ਹੁਣ ਉਹ ਨਾਂ ਨਹੀਂ ਯਾਦ, ਇੱਕ MP ਮੈਨੂੰ ਮਿਲੇ ਜਿਹੜੇ ਇਹ ਰਿਫਾਰਮ ਪਾਰਟੀ ਜਿਹੜੀ ਬਾਅਦ 'ਚ ਕੰਜ਼ਰਵੇਟਿਵ ਬਣਦੀ ਆ, ਉਹਨਾਂ ਨੂੰ ਮੈਂ ਪੁੱਛ ਬੈਠਾ, ਮੈਂ ਕਿਹਾ ਜੀ ਵੀ ਹੁਣ ਤੁਸੀਂ ਬੰਦ ਕਰਤੀ?
ਹੂੰ ਜੀ। ਜੀ।
ਉਹ ਕਹਿੰਦੇ ਲਓ ਹੱਦ ਹੋ ਗਈ ਗੱਲ ਲਈ, ਉਸ ਪੈਨਸ਼ਨ 'ਤੇ ਜੀਣਾ ਨਹੀਂ ਗਾ।
ਹੂੰ ਹੂੰ ਜਿਹੜਾ ਨਹੀਂ।
ਸੋ ਇੱਦਾਂ ਦੀ ਗੱਲ ਹੋ ਜਾਂਦੀ ਆ।
ਤੇ ਆ ਚਲੋ ਹੁਣ ਇਹ ਵੀ ਟਰੰਪ ਨਾਲ ਰਿਲੇਟਡ ਹੀ ਆ ਗਿਆ ਵੀ ਟਰੰਪ ਵੀ ਇਹਨਾਂ ਨੂੰ ਹੱਲਾਸ਼ੇਰੀ ਦਿੰਦਾ ਹਨਾ, ਤੇ ਉਸ ਤੋਂ ਬਾਅਦ ਹੁਣ ਟਰੰਪ ਟੈਰਿਫ ਦੇ ਮੁੱਦੇ ਉੱਤੇ ਕੀ ਗੱਲਬਾਤ ਕਰ ਰਿਹਾ ਹੁਣ?
ਇਹ ਤੁਸੀਂ ਚੰਗੀ ਗੱਲ ਛੇੜ ਲਈ, ਵੈਸੇ ਉੱਦਾਂ ਤਾਂ ਛੇੜਨੀ ਤਾਂ ਚਾਹੀਦੀ ਨਹੀਂ ਸੀ।
ਹੂੰ
ਇਹ ਟਰੰਪ ਬਾਰੇ ਤਾਂ ਜਿੰਨੀਆਂ ਮਰਜ਼ੀ ਕਰ ਲਓ, ਉਹ ਵੀ ਰੋਜ਼ ਸਵੇਰੇ ਸੁੱਤਾ ਉੱਠਦਾ ਜੀ, ਉਹ ਨਵਾਂ ਇੱਕ ਟਵੀਟ ਛੱਡ ਦਿੰਦਾ।
ਹੂੰ ਜੀ।
ਔਰ ਉਹ ਬੜੀਆਂ ਹੈਰਾਨੀ ਵਾਲੀ, ਮੈਂ ਕੱਲ੍ਹ ਪ੍ਰੋਗਰਾਮ ਸੁਣ ਰਿਹਾ ਸੀ, ਕੋਈ ਹਾਰਵਰਡ ਯੂਨੀਵਰਸਿਟੀ ਦਾ ਪ੍ਰੋਫੈਸਰ ਆ ਜਿਹੜਾ ਪਿਛਲੇ 40-50 ਸਾਲ ਤੋਂ ਉੱਥੇ ਪੜ੍ਹਾ ਰਿਹਾ।
ਜੀ।
ਉਹਦੀਆਂ ਮੈਂ ਕੁਝ ਗੱਲਾਂ ਸੁਣੀਆਂ ਔਰ ਜੇ ਇਸ ਤਰ੍ਹਾਂ ਦੇ ਸ਼ਬਦਾਵਲੀ ਉਹਨੇ ਰਾਸ਼ਟਰਪਤੀ ਲਈ ਵਰਤੀ ਨਾ, ਬੜੀ ਅਜੀਬੋ ਗਰੀਬ ਗੱਲਬਾਤ ਸੀਗੀ, ਬਹੁਤ ਅਜੀਬੋ ਗਰੀਬ।
ਹੂੰ ਹੂੰ
ਮੈਂ ਕਿਹਾ ਜੀ ਵੀ ਦੇਖੋ ਹੁਣ ਇਹ ਰਾਸ਼ਟਰਪਤੀ ਆ, ਜੋ ਹਜੇ ਵੀ ਇਸ ਗੱਲ ਨੂੰ ਨਹੀਂ ਸਮਝ ਰਿਹਾ ਤੇ ਪਤਾ ਨਹੀਂ ਕਦੋਂ ਸਮਝੇਗਾ।
ਹੂੰ ਹੂੰ
ਉਹ ਗੱਲ ਹੋ ਰਹੀ ਸੀ ਵੀ ਜਿਹੜੇ ਹਾਰਵਰਡ ਯੂਨੀਵਰਸਿਟੀ ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਆ, ਉਹਨਾਂ ਤੇ ਰੋਕਥਾਮ ਦੀ ਗੱਲ ਹੋ ਰਹੀ ਸੀਗੀ ਵੀ ਉਹ ਸਾਨੂੰ ਜੀ ਉਹਨਾਂ ਦੀ ਲਿਸਟ ਦਿਓ ਜਿਹੜੇ ਆਲਰੇਡੀ ਹੈਗੇ ਨੇ ਸਟੂਡੈਂਟ।
ਹਾਂਜੀ ਜੀ। ਹੂੰ ਓਕੇ, ਇੱਥੇ ਠੀਕ ਹੈ ਜੀ।
ਉਹ ਕਹਿੰਦਾ ਜੀ ਇਹਨਾਂ ਕੋਲ ਸਾਰੀ ਜਾਣਕਾਰੀ ਆਲਰੇਡੀ ਹੈਗੀ ਆ, ਪਰ ਇਹ ਟਵੀਟ ਇੱਦਾਂ ਦੀਆਂ ਗੱਲਾਂ ਤਾਂ ਕਰਦੇ ਤਾਂ ਕਿ ਇਹਨਾਂ ਦਾ ਜਿਹੜਾ ਬੇਸ ਆ ਉਹ ਭਖਿਆ ਰਵੇ।
ਹੂੰ ਹੂੰ
ਅੱਛਾ, ਦੂਸਰੀ ਗੱਲ ਇਹ ਆ ਜਿਹੜੀ ਹੁਣ ਪਿੱਛੇ ਜੇ ਤੁਹਾਨੂੰ ਪਤਾ ਇਹਨਾਂ ਨੇ ਬੜੇ ਕਿਹਾ ਸੀ ਵੀ ਅਸੀਂ ਇੰਨੇ ਪਰਸੈਂਟ ਲਾ ਦੇਣਾ, ਟੈਰਿਫ ਲਾ ਦੇਣਾ, ਇੰਨਾ ਉਹਦੇ 'ਤੇ ਲਾ ਦੇਣਾ।
ਟੈਰਿਫ ਲਾ ਦੇਣਾ ਜੀ।
ਉਹਦੇ 'ਚ ਕੀ ਹੋਇਆ ਵੀ ਇਹਨਾਂ ਦੀ ਇੱਕ ਜਿਹੜੀ ਟਰੇਡ ਕੋਰਟ ਆ ਨਾ ਅਮਰੀਕਾ ਦੀ, ਉਹਨੇ ਉਹਦੇ 'ਤੇ ਰੋਕ ਲਾ ਦਿੱਤੀ।
ਹੂੰ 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 ਹਾਂਜੀ ਜੀ।
ਉਹ ਕਹਿੰਦੇ ਵੀ ਤੁਸੀਂ ਜਿਹੜੇ ਦੇਸ਼ਾਂ ਦੇ ਨਾਲ ਬੜੇ ਚਿਰਾਂ ਤੋਂ ਟਰੇਡਿੰਗ ਕਰ ਰਹੇ ਆ ਔਰ ਤੁਸੀਂ ਕਹਿ ਰਹੇ ਜੀ ਵੀ ਉਹ ਸਾਡੇ ਤੋਂ ਘੱਟ ਸਮਾਨ ਖਰੀਦ ਰਹੇ ਆ ਤੇ ਤੁਸੀਂ ਉਹਨਾਂ ਤੋਂ ਜ਼ਿਆਦਾ ਖਰੀਦ ਰਹੇ ਆ, ਤਾਂ ਇਹ ਤਾਂ ਕੋਈ ਗੱਲ ਨਾ ਬਣੀ, ਤੇ ਉਹਨਾਂ ਨੇ ਰੋਕ ਲਾ ਦਿੱਤੀ ਵੀ ਤੁਸੀਂ ਉਹਨਾਂ 'ਤੇ ਟੈਰਿਫ ਨਹੀਂ ਲਾ ਸਕਦੇ।
ਹੂੰ ਹੂੰ ਹਾਂਜੀ। ਹੂੰ ਹੂੰ ਓਕੇ।
ਅੱਛਾ, ਹਜੇ ਉਹਨਾਂ ਦੀ ਕੋਰਟ ਦੀ ਇਹ ਗੱਲ ਆਈ ਆ ਤੇ ਇਹ ਕਹਿ ਰਹੇ ਸੀ ਟਰੰਪ ਸਾਹਿਬ ਵੀ ਅਸੀਂ ਇਸ ਜਿਹੜਾ ਇਹਨੂੰ ਅਪੀਲ ਕਰ ਦੇਣਾ ਇਸ ਡਿਸੀਜਨ ਨੂੰ।
ਹੂੰ ਜੀ।
ਅਪੀਲ ਵਾਲੀ ਗੱਲ ਤੋਂ ਬਾਅਦ ਦੂਏ ਦਿਨ ਹੀ ਉਹਨਾਂ ਦਾ ਨਵਾਂ ਟਵੀਟ ਆ ਜਾਂਦਾ ਵੀ ਅਸੀਂ ਹੁਣ ਜੀ ਜਿਹੜਾ ਅੱਗੇ 25% ਲਾਉਣਾ ਸੀਗਾ ਟੈਰਿਫ ਸਟੀਲ 'ਤੇ ਤਾਂ ਐਲੂਮੀਨੀਅਮ 'ਤੇ, ਹੁਣ ਉਹ ਕਹਿੰਦੇ ਜੀ ਅਸੀਂ 50% ਲਾਉਣਾ।
ਹੂੰ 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 ਵਾਹ।
ਅੱਛਾ, ਹੁਣ ਉਹ 50% ਦੀ ਗੱਲ 'ਤੇ ਆ ਕੇ ਜੀ ਹੁਣ ਸਾਰੇ ਇੰਡਸਟਰੀ ਵਾਲੇ ਜਿਹੜੇ ਨੇ ਲੋਕ ਉਹ ਚਿੰਤਤ ਹੋਇਆ ਵੀ ਭਾਈ ਜੇ 50% ਹੋ ਗਿਆ ਟੈਰਿਫ ਇਹਨਾਂ ਚੀਜ਼ਾਂ ਦੇ ਤਾਂ ਉਹਨਾਂ ਲਈ ਸਰਵਾਈਵ ਕਰਨਾ ਔਖਾ ਹੁੰਦਾ ਜੀ।
ਹਾਂਜੀ। ਹੂੰ ਹੂੰ ਜੀ। ਔਖਾ ਆ, ਹਾਂਜੀ।
ਮਗਰ ਉਹ ਸਮਾਨ ਕਿੱਧਰ ਜਾ ਕੇ ਵੇਚਣਗੇ?
ਹੂੰ
ਹਾਲਾਂਕਿ ਹੁਣ ਮੈਨੂੰ ਪਤਾ ਲੱਗਾ ਆਪਣੇ ਵੱਖਰੇ ਵੱਖਰੇ ਜਿਹੜੇ ਪ੍ਰੀਮੀਅਰ ਹੈਗੇ, ਜਿਵੇਂ BC ਦੇ ਪ੍ਰੀਮੀਅਰ ਆ, ਉਹ ਵੀ ਏਸ਼ੀਆ ਦੇ ਟੂਰ 'ਤੇ ਜਾ ਰਹੇ ਆ, ਯਾਨੀ ਕਿ ਹੁਣ ਮਾਰਕੀਟਸ ਲੱਭੀਆਂ ਜਾ ਰਹੀਆਂ।
ਹੂੰ ਜੀ। ਓਕੇ।
ਹੁਣ ਪਿੱਛੇ ਜੇ ਆਪਣੇ ਤੁਹਾਨੂੰ ਪਤਾ ਪ੍ਰਾਈਮ ਮਿਨਿਸਟਰ ਥੋੜ੍ਹੀ ਯੂਰਪ ਜਾ ਪਹਿਲਾਂ ਗਏ ਸੀਗੇ, ਉਹਨਾਂ ਦੀ ਵੀ ਕੋਸ਼ਿਸ਼ ਆ ਵੀ ਯੂਰਪ ਨਾਲ ਵੀ ਗੱਲ ਬਣਾਈ ਜਾਏ।
ਹੂੰ ਜੀ। ਹਾਂਜੀ ਹਾਂਜੀ। ਹੂੰ
ਆਪਣੇ ਅਲਬਰਟਾ ਤੋਂ ਸਾਨੂੰ ਇੱਕ ਜਿਹੜੇ ਐਸੋਸੀਏਟ ਮਿਨਿਸਟਰ ਮਿਲੇ ਆ, 2 ਦਿਨ ਪਹਿਲਾਂ ਦੀ ਗੱਲ ਆ, ਉਹ ਵੀ ਦੱਸ ਰਹੇ ਸੀਗੇ ਭਈ ਉਹ ਵੀ ਜਿਹੜੇ ਹੁਣ ਏਸ਼ੀਅਨ ਕੰਟਰੀਜ਼ ਆ ਉਹਨਾਂ ਦੇ ਨਾਲ ਜਿਹੜੇ ਆ ਸਮਝੌਤੇ ਕਰਨ ਦੀ ਕੋਸ਼ਿਸ਼ ਕਰ ਰਹੇ ਵੀ ਭਾਈ ਸਾਡਾ ਜਿਹੜਾ ਸਮਾਨ ਆ ਅਸੀਂ ਉਹਨਾਂ ਨੂੰ ਐਕਸਪੋਰਟ ਕਰੀਏ, ਰਾਦਰ then ਵੀ ਜਿਹੜਾ ਅਸੀਂ ਇਸ ਗੁਆਂਢੀ ਮੁਲਕ ਨੂੰ ਕਰ ਰਹੇ ਸੀਗੇ ਉਹ ਉੱਧਰ ਵੇਚਿਆ ਜਾਵੇ।
ਹੂੰ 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 ਹਾਂਜੀ। ਉਹ ਜੀ। ਮਤਲਬ ਹੁਣ ਨਵੀਂ ਮਾਰਕੀਟ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਨਵੀਂ ਮਾਰਕੀਟ ਲੱਭਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਜੀ, thank, ਧੰਨਵਾਦ।
ਸੋ
ਯਾ ਸੰਘਾ ਸਾਹਿਬ, ਸਮਾਂ ਹੁਣ ਆਪਾਂ ਨੂੰ ਇਜਾਜ਼ਤ ਨਹੀਂ ਦੇ ਰਿਹਾ, ਸਮਾਂ ਹੋ ਵੀ ਗਿਆ ਤੇ ਅਗਲੇ ਹਫਤੇ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਨਵੇਂ ਮੁੱਦੇ ਤੇ ਨਵੀਂ ਰਾਜਨੀਤੀ ਬਾਰੇ ਜੋ ਹਿਲਜੁਲ ਹੁੰਦੀ ਆ ਤੇ ਉਹਦੇ ਬਾਰੇ ਤੁਹਾਡੇ ਨਾਲ ਜ਼ਰੂਰ ਚਰਚਾ ਕਰਾਂਗੇ।
ਹੋ ਵੀ ਗਿਆ ਜੀ, ਬੜੀ
ਤੇ ਸੰਘਾ ਸਾਹਿਬ, ਤਦ ਤੱਕ ਦੇ ਲਈ ਧੰਨਵਾਦ।
ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।